ਬੀ ਪਜਾਮਾ ਮੇਰੇ ਪਾਟੇ ਦਾ ਪਤਾ ਨਾ ਕਿਸੇ ਨੂੰ ਲੱਗੇ ਬੁੱਲ ਰਹੀ ਏ ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਪੈਂਜੀ ਮੇਰਾ ਨਾ ਪਜਾਮਾ ਫਟ ਗਿਆ ਏ ਅਸੀਂ ਕਿਹਾ ਟੈਨਸ਼ਨ ਨਾ ਲੈ ਇੱਕ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ ਸਿਰਫ ਟਿੱਟੇ ਮੂੰਹ ਹੈ ਹੋ ਅਸਲਾਮੁਅਲੈਕਮ ਦੋਸਤੋ ਕੀ ਹਾਲ ਚਾਲ ਹੈ ਯਾਇਆ ਅੱਜਕੱਲ ਇੱਕ ਮੁੱਦੇ ਤੇ ਬਹੁਤ ਜ਼ੋਰ ਚੱਲ ਰਿਹਾ ਬਹੁਤ ਜ਼ਿਆਦਾ ਸ਼ੋਰ ਹੈ ਕਿ ਬੀਬੀ ਪ੍ਰਬਲਿੰਕ ਕੋਰ ਨੇ ਉਹ ਬੰਗਲਾ ਸਾਹਿਬ ਦੇ ਅੰਦਰ ਜਿਹੜੀ ਉਹ ਕੰਟਰੋਵਰਸੀ ਜੀ ਚੱਲੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਕਾਰਨ ਉਹਨਾਂ ਨੇ ਆਪਣੇ ਚੈਨਲ ਤੇ ਵੀਡੀਓ ਪਾਈ ਲੋਕਾਂ ਨੇ ਅੱਛਾ ਰਿਸਪੌਂਸ ਦਿੱਤਾ ਫਿਰ ਕੁਝ ਲੋਕ ਉਹਨਾਂ ਦੇ ਖਿਲਾਫ ਸਟੇਟਮੈਂਟ ਦੇ ਰਹੇ ਨੇ ਉਹਨਾਂ ਦੇ ਖਿਲਾਫ ਬਿਆਨ ਆ ਰਹੇ ਨੇ ਅੱਜ ਇੱਕ ਆਪਾਂ ਇੰਟਰਵਿਊ ਸੁਣਨਾ ਹੈ ਇੰਟਰਵਿਊ ਦੇ ਵਿੱਚ ਦੇਖਨੀ ਆ ਕਿ ਪੋਜ਼ਿਟਿਵਿਟੀ ਕੀ ਹੈ ਤੇ ਨੈਗੇਟਿਵਿਟੀ ਕੀ ਹੈ ਹਰ ਬੰਦੇ ਨੇ ਆਪਣੇ ਹਿਸਾਬ ਨਾਲ ਉਹਦੀ ਚੀਜ਼ ਚੁਗਣੀ ਹੈ ਇਹ ਜਿਨ੍ਹਾਂ ਦੇ ਅਸੀਂ ਚੈਨਲ ਤੇ ਵੀਡੀਓ ਲਈ ਹੈ ਉਹਨਾਂ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਾਜੇ ਬਹੁਤ ਅੱਛੀਆਂ ਵੀਡੀਓ ਬਣਾਉਂਦੇ ਨੇ ਤੇ ਸਾਡੇ ਚੈਨਲ ਵੀ ਸਬਸਕ੍ਰਾਈਬ ਕਰਾਜੇ ਵੇਖਣਿਆ ਕਿ ਇਸ ਵੀਡੀਓ ਦੇ ਵਿੱਚ ਇੰਟਰਵਿਊ ਦੇ ਵਿੱਚ ਬਾਬਾ ਜੀ ਕੀ ਕਹਿ ਰਹੇ ਹਾਂਜੀ ਉੱਥੇ ਬੈਠੀ ਬੋਲ ਰਹੀ ਏ ਵੀ ਪਜਾਮਾ ਮੇਰੇ ਪਾਟੇ ਦਾ ਪਤਾ ਨਾ ਕਿਸੇ ਨੂੰ ਲੱਗੇ ਬੋਲ ਰਹੀ ਏ ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਪੈਂਜੀ ਮੇਰਾ ਨਾ ਪਜਾਮਾ ਫਟ ਗਿਆ ਏ ਅਸੀਂ ਕਿਆ ਟੈਨਸ਼ਨ ਨਾ ਲੈ ਐ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ ਸਿਰਫ ਫਿੱਟੇ ਮੂੰਹ ਇਹੋ ਜੀ ਚਰਾਨੀ ਦਾ ਤੇ ਦਿਰ ਫਿੱਟੇ ਮੂੰਹ ਉਹਨਾਂ ਦਾ ਜਿਹੜੇ ਲੋਕ ਉੱਥੇ ਪਿਆਰੋ ਸੁਣ ਰਹੇ ਸੀ ਉਹਨਾਂ ਨੂੰ ਅਤੇ ਜਿਵੇਂ ਸਾਡੇ ਪਹਿਲੋਂ ਸਿੱਖ ਕੌਮ ਦੇ ਉੱਤੇ ਹਮਲੇ ਹੋਏ ਬਹੁਤ ਮੁਗਲਾਂ ਨੇ ਕੀਤੀ ਨਹੀਂ ਜਿੱਤੇ ਇੰਦਰਾ ਗਾਂਧੀ ਨੇ ਕੀਤੀ ਨਹੀਂ ਜਿੱਤਾ ਫਿਰ ਜਿਹੜਾ ਬਾਦਲ ਟੱਪਰ ਸੀ ਉਹਨਾਂ ਨੂੰ ਛੱਡਿਆ ਗਿਆ ਸਿੱਖਾਂ ਦੇ ਵਿੱਚ ਸਿੱਖਾਂ ਦਾ ਘਾਣ ਕਰਨ ਲਈ ਉਹ ਬਾਦਲ ਕੇ ਵੀ ਖਤਮ ਹੋ ਗਏ ਅੱਜ ਬੀਬੀਆਂ ਜਿਹੜੀਆਂ ਨੇ ਸਿੰਘਣੀਆਂ ਸਜਰੀਆਂ ਨੇ ਤੇ ਉਸ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਮਾਡਲ ਬਣਾ ਕੇ ਲੋਕਾਂ ਦੇ ਅੰਦਰ ਨਫ਼ਰਤ ਪੈਦਾ ਕਰ ਦੋ ਲੋਕੀ ਦਸਤਾਰ ਦਾ ਸਤਕਾਰ ਹੀ ਨਾ ਕਰਨ ਪਿਛਲੀ ਵਾਰੀ ਇਹ ਇੰਡੀਆ ਤੋਂ ਮਲੇਸ਼ੀਆ ਗਏ ਸੀ ਇਹ ਰੋਸ ਤੇ ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ ਮਿਸ਼ਰਾਪ ਦੀ ਗੱਲ ਹੈ ਬਾਹਰਲੇ ਮਲੇਸ਼ੀਆ ਗਈਆਂ ਪੁੱਤੇ ਮੁੰਡਿਆਂ ਨਾਲ ਉਹ ਦਾੜੀ ਜਿਹੜਾ ਕੀ ਖੱੱਚਾਂ ਵੱਢਦੀ ਪਈ ਹੈ ਕੀ ਇਹ ਸਿੱਖਾਂ ਦੇ ਲੱਛਣ ਨੇ ਕਿੱਥੇ ਇਹ ਗੱਲਾਂ ਹੋ ਰਹੀਆਂ ਕੀ ਉਥੋਂ ਦੀ ਕਮੇਟੀ ਬਣੀ ਸੀ ਯਾਰ ਪਰ ਦਿੱਲੀ ਵਿੱਚ ਜਿਹੜਾ ਸੱਜਣਾ ਆਪਣੀ ਪਰਸਨ ਲਾਈਫ ਪਾਕਿਸਤਾਨ ਦੇ ਵਿੱਚ ਸਿੱਖਣ ਵਾਲਾ ਹੋ ਗਿਆ ਕੀ ਹੁੰਦੇ ਮੂੰਹ ਵਿੱਚ ਗਾਜਰਾ ਆਈਆਂ ਸੀ ਜਿਹੜਾ ਕਿ ਉਸ ਜਰਾਨੀ ਨੂੰ ਤਲਬਿਆ ਨਹੀਂ ਗਿਆ ਉੱਥੋਂ ਦਾ ਗ੍ਰੰਤੀ ਉੱਥੋਂ ਦੀ ਕਮੇਟੀ ਦਿੱਲੀ ਦੀ ਉਹਨਾਂ ਨੇ ਕੀ ਉਹਨੂੰ ਕਿਸ ਵਜ੍ਹਾ ਦੇ ਉੱਤੇ ਸਟੇਜ ਤੇ ਪਿਠਾਤਾ ਕਿੰਨੀ ਕੋ ਗਿਆਨਾਂ ਨਾਲ ਦੀ ਭਰੀ ਹੋਈ ਇਹ ਬੀਬੀ ਇਹ ਦੱਸ ਰਹੀ ਕਿ ਅਸੀਂ ਪ੍ਰਚਾਰ ਕਰਨ ਵਾਲੇ ਵੀ ਬੈਰਾ ਮਾਰਾਂ ਸਾਲ ਹੋ ਗਏ ਇਹਨਾਂ ਚੱਕਰਾਂ 'ਚ ਪਏ ਹੋਏ ਆ ਤੇ ਹੁਣ ਸਾਡਾ ਪੈਰ ਨੇ ਪਰੇ ਰਾਂਝੇ ਦੀ ਤਰ੍ਹਾਂ ਚੜ ਗਿਆ ਭਾਈ ਨਿਰਮਲ ਸਿੰਘ ਹੋਇਆ ਨਿਰਮਲ ਸਿੰਘ ਕੁਇਸ਼ਰ 1984 ਵਿੱਚ ਜਦ ਕੁਇਸ਼ਰੀ ਬੋਲਦਾ ਸੀ ਨਾ ਤੇ ਮੁਰਦਿਆਂ ਦੇ ਅੰਦਰ ਜਾਣ ਪਾਉਂਦਾ ਸੀ ਤੇ ਸਰਕਾਰ ਨੇ ਸੋਚਿਆ ਕਿ ਅਸੀਂ ਤਾਂ ਬੰਦੇ ਮਾਰਦੇ ਆ ਸਿੱਖਾਂ ਨੂੰ ਮਾਰਦੇ ਆ ਇਹ ਜਿੱਥੇ ਕੱਟ ਕਰਦਾ ਉੱਥੇ 4 ਪੈਦਾ ਹੋਰ ਕਰ ਦਿੰਦਾ ਉਹਨੂੰ ਫੜਿਆ ਗਿਆ ਹਾਂ ਫੜ ਕੇ ਜੇਲ੍ਹ ਚ ਬੰਦ ਕੀਤਾ ਗਿਆ ਜਿਪ ਨੇ ਜਸੂਰ ਮੇ ਪੈਦਾ ਕੀਤੇ ਜਿਪ ਨੂੰ ਵੜ ਦਿੱਤਾ ਅੱਖਾਂ ਦੇ ਨਾਲ ਉਸ ਨੇ ਵੇਖ ਕੇ ਸੰਗਤ ਨੂੰ ਗਾਇਆ ਤੇ ਉਹ ਅੱਖਾਂ ਖੜ ਦੁੱਤੀਆਂ ਗਿਆ 18 ਨੇ ਸਮਝਾਇਆ ਤੇ ਹੱਥ ਵੜ ਦਿੱਤੇ ਗਏ ਲੱਤਾਂ ਨਾਲ ਤੁਰਿਆ ਦੀਆਂ ਲੱਤਾਂ ਵੜ ਦਿੱਤੀਆਂ ਕੋਹ ਕੋ ਕੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ ਭਾਈ ਨਰਮਲ ਸਿੰਘ ਉਹਨਾਂ ਨੇ ਉਹਨਾਂ ਦੇ ਮੁਕਾਬਲੇ ਚ ਬਡੂਲੀ ਸਾਧ ਉਚ ਵਾਲਾ ਅਨਾਉਂਸ ਹੋ ਆ ਜਿਹੜੀ ਤੁਸੀਂ ਕਿਹਾ ਬਾਦਰੀ ਜੀ ਜਿਹੜੀ ਦਿੱਲੀ ਵਿੱਚ ਬੋਲ ਰਹੀ ਸੀ ਇਹ ਸਾਰੇ ਹੀ ਪੈਦਾ ਕਰਕੇ ਗੁਰੂ ਕੇ ਪਿਆਰੋ ਜਿਹੜਾ ਸਿੱਖੀ ਦੇ ਉੱਤੇ ਹਮਲੇ ਵਾਲਾ ਕੰਮ ਕਰ ਦਿੰਦਾ ਬੀਬੀ ਸੁందਰੀ ਦਾ ਇਤਿਹਾਸ ਹੁੰਦਾ ਹੈ ਬੀਬੀ ਸੁందਰੀ ਨੂੰ ਖਾਨ ਚੋਕ ਕੇ ਲੈ ਗਿਆ ਭਾਈ ਬਲਵੰਤ ਸਿੰਘ ਜਿਹੜਾ ਅਮਰਤ ਛੱਕੇ ਸਿੰਘ ਬਣਿਆ ਸੀ ਤੇ ਉਹਦੀ ਮਾਂ ਨੇ ਘਰੋਂ ਕੱਢ ਦਿੱਤਾ ਵੀ ਪੁੱਤਰਾ ਤੂੰ ਚਲਾ ਜਾ ਸਾਡੇ ਘਰੇ ਰਹਿਾਂਗੇ ਤੇ ਸਾਨੂੰ ਮੁਗਲ ਮਾਰ ਦੇਣ ਬੀਬੀ ਨੂੰ ਚੋਕ ਕੇ ਲੈ ਗਿਆ ਛਡਾਇਆ ਸਾਖੀ ਬੜੀ ਲੰਮੀ ਪਰ ਜਦੋਂ ਛਡਾਇਆ ਸਿੱਕਾ ਵੀ ਸ਼ਾਮਲ ਹੋਈ ਦਮਾਲਾ ਵੀ ਬਣਿਆ ਸਿੱਖੀ ਵਿੱਚ ਵੀ ਆਈ ਪਰ ਉਹਨੇ ਸਿੱਖੀ ਦੀ ਸੇਵਾ ਕੀਤੀ ਇਹਨੇ ਦਮਾਲਾ ਬਣਿਆ ਜੀ ਇਹ ਗੀਤ ਤੇ ਵੀਡੀਓ ਪਾ ਸਕਦੀ ਹੈ ਕੁੜੀ ਤੇ ਮੈਨੂੰ ਕੀ ਹੋਇਆ ਮਵੀ ਅਮਰ ਸ਼ਾਕੇ ਦਾ ਗਾਹੀ ਸਕਦੀ ਆ ਆਪਣਾ ਘਰ ਘਾਤਰਾ ਦੇਖਦਾ ਮਤਲਬ ਇਹ ਚੀਜ਼ਾਂ ਜਿਹੜੀਆਂ ਉਹਨੂੰ ਵੇਖ ਕੇ ਇੱਕ ਆਮ ਲੋਕਾਂ ਦੇ ਘਰਾਂ ਦੇ ਵਿੱਚ ਇੱਕ ਭੋਜਨ ਉਹ ਪਰੋਸਿਆ ਜਾ ਰਿਹਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹਜਮ ਨਹੀਂ ਗੁਰੂ ਦੀ ਸ੍ਰੀ ਸਹਿਬ ਪਉਣਾ ਇਜ਼ਤ ਵਾਲਾ ਸੀ ਇਹ ਲੋਕ ਇਜ਼ਤ ਘਟਾਉਣ ਵਾਲੇ ਪਾਸੇ ਲੱਗੇ ਨੇ ਵੀ ਲੋਕ ਇੱਕਨ ਵੀ ਔਰ ਇਹ ਜਿਹੋ ਜਿਹੀ ਦੁਨੀਆ ਨੇ ਉਹ ਹੀਤ ਮਲੇ ਵਾਲੀਆਂ ਨੇ ਇਹਨਾਂ ਅੱਜ ਤਾਂ ਸਿੱਖਾਂ 'ਚ ਕੀ ਫਰਕ ਸਿੱਖਾਂ ਦੇ ਵਿੱਚ ਇੱਕ ਭੈੜੀ ਗੱਲ ਹੈ ਤੁਸੀਂ ਵੀ ਇਹ ਚੀਜ਼ ਨੂੰ ਖਤਮ ਕਰਨ ਦੇ ਵਿੱਚ ਬਹੁਤ ਵੱਡਾ ਜ਼ੋਰ ਏਜੰਸੀਆਂ ਦਾ ਲੱਗ ਰਿਹਾ ਚਾਹੇ ਉਹ ਪੀੜੀਆਂ ਨੂੰ ਵੀ ਨਾ ਪਤਾ ਤੇ ਪਰ ਜਿਹੜਾ ਇਹ ਜ਼ੋਰ ਲਾ ਰਹੇ ਨੇ ਏਜੰਸੀਆਂ ਸੂਬੇ ਸਰਾਂਦ ਦੇ ਜ਼ੋਰ ਲਾਇਆ ਸਾਹਿਬ ਜਾ ਦੇ ਫੜੇ ਨੀਆਂ ਚ ਛੀਦ ਕੀਤੇ ਛੀਦ ਕਰਨ ਤੋਂ ਬਾਅਦ ਕਹਿੰਦਾ ਹੁਣ ਮੇਰਾ ਬੋਲ ਬਲਾ ਹੋਏਗਾ ਮੇਰੇ ਢਡੇ ਚੁੱਲਣਗੇ ਉਹ ਜਾ ਕੇ ਵੇਖੋ ਫਤੇਗੜ ਸਾਹਿਬ ਦੀ ਧਰਤੀ ਤੇ ਉਸ ਪਾਪੀ ਦੀ ਕਬਰ ਤੇ ਕੋਈ ਛਿੱਤਰ ਨਹੀਂ ਮਾਰਦਾ ਤੇ ਸਾਹਿਬ ਜੈ ਦਾ ਨਸਜਦਾ ਹੁੰਦਾ ਪਿਆ ਇਹ ਹੋਣਾ ਐਵੇਂ ਜੀ ਤੁਸੀਂ ਲੱਕ ਕਰ ਲੋ ਤੁਹਾਡਾ ਰਹਿਣਾ ਕੱਖਣੀ ਗੱਲ ਪੰਥ ਤੇ ਪੰਜਾਬ ਦੀ ਕਰਦੇ ਆ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹੁੰਦੀਆਂ ਨੇ ਕਈ ਵਾਰ ਉਹ ਕਰਨੀਆਂ ਪੈ ਜਾਂਦੀਆਂ ਦੇਲਤਾ ਨਹੀਂ ਕਰਦਾਗਾ ਕਿਉਂਕਿ ਉਹ ਸਿੱਖੀ ਪਹਿਰਾਵੇ ਦੇ ਵਿੱਚ ਲੋਕ ਜਿਹੜੇ ਅਕਸਰ ਸਿੱਖੀ ਪਹਿਰਾਵੇ ਦੇ ਉਲਟ ਭੁਗਤਣਾ ਜਦੋਂ ਸ਼ੁਰੂ ਕਰ ਦਿੰਦੇ ਨੇ ਤੇ ਬਰਦਾਸ਼ਤ ਤੋਂ ਗੱਲਾਂ ਭਾਰਤੀਆਂ ਹੋ ਜਾਂਦੀਆਂ ਨੇ ਪਿਛਲੇ ਦਿਨਾਂ ਤੋਂ ਜਬ ਪਿਛਲੇ ਲੰਮੇ ਸਮੇਂ ਤੋਂ ਕਹਿਆ ਗਿਆ ਕਿ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਕਿਸੇ ਦੇ ਦਮਾਲਾ ਬਣਿਆ ਉਹ ਆਪੇ ਹਿਸਾਬ ਨਾਲ ਨਵਾਂ ਮਾਰਕੀਟਸ ਆਇਆ ਗੀਤ ਉਹਨੂੰ ਲਾ ਕੇ ਆਪਦੀ ਸਰੀਰ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜਾਂ ਕਈ ਤਰ੍ਹਾਂ ਦਾ ਕੁਸ਼ ਕੀਤਾ ਜਾ ਰਿਹਾ ਹੈ ਕੋਈ ਪ੍ਰਚਾਰਕ ਸਟੇਜਾਂ ਤੇ ਬੈਠੇ ਹੋਏ ਪਜਾਮਿਆਂ ਦੀਆਂ ਗੱਲਾਂ ਤੱਕ ਦੀਆਂ ਗੱਲਾਂ ਚੱਲ ਰਹੀਆਂ ਪਜਾਮੇ ਪਾਟੇ ਹੋਏ ਨੇ ਅਜਿਹੀਆਂ ਗੱਲਾਂ ਵੀ ਹੁਣ ਦੇਖਣ ਤੇ ਸੁਣਨ ਨੂੰ ਮਿਲ ਰਹੀਆਂ ਹਨ ਅਸਲ ਦੇ ਵਿੱਚ ਚੱਲ ਕੀ ਰਿਹਾ ਹੈ ਕਿਹੜੀ ਏਜੰਸੀ ਆ ਜਿਹੜੀ ਇਹਨਾਂ ਚੀਜ਼ਾਂ ਨੂੰ ਪ੍ਰੋਮੋਟ ਕਰ ਰਹੀ ਆ ਜਾਂ ਫਿਰ ਇਹਨਾਂ ਨੂੰ ਕੌਣ ਪੈਸਾ ਦੇ ਰਿਹਾ ਹੈ ਜਾ ਫਿਰ ਇਹਨਾਂ ਦੇ ਕੋਲ ਇੰਨੀ ਕਮਾਈ ਸੋਸ਼ਲ ਮੀਡੀਆ ਤੋਂ ਹੁੰਦੀ ਹੈ ਕਿ ਇਹ ਕਿਸੇ ਵੀ ਹੱਦ ਤੱਕ ਗਿਰ ਜਾਂਦੇ ਨੇ ਤੇ ਜਿਹੜੀਆਂ ਸਾਡੇ ਵੱਡੇ-ਵਡੇਰਿਆਂ ਦੀਆਂ ਦਿੱਤੀਆਂ ਹੋਈਆਂ ਸ਼ਹਾਦਤਾਂ ਉਹ ਇਹਨਾਂ ਕਰਕੇ ਦਿੱਤੀਆਂ ਸੀਆਂ ਕਿ ਅੱਜ ਇਹ ਅਜਿਹੇ ਹਾਮ ਕੰਮ ਕਰਨਗੇ ਸਾਡੇ ਨਾਲ ਨਹੀਂ ਕੋਚਨ ਸਿੰਘ ਕੱਟੀ ਜੀ ਗੱਲਬਾਤ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਚੱਲ ਰਿਹਾ ਜੋ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਇੱਕ ਉਹ ਬੀਬੀ ਦੀ ਵੀ ਉਹ ਚੱਲ ਰਹੀਆ ਗੁਰੂ ਦੀ ਹਯੂਰੀ ਦੇ ਵਿੱਚ ਕਥਾ ਜਾਂ ਕੀਰਤਨ ਜੋ ਵੀ ਸਮਾਗਮ ਚੱਲ ਰਿਹਾ ਉਹਦੇ ਵਿੱਚ ਉਹ ਕੋ ਪਜਾਮੇ ਵਾਲੀ ਵੀਡੀਓ ਜਾਂ ਉਹਨ ਹਾਮਾ ਜੀ ਸੁਣ ਰਿਆ ਸੀ ਬੋਲ ਰਹੀ ਸੀ ਉਹ ਤੇ ਮੇਰੇ ਸਾਹਮਣ ਗੁਰੂ ਸਾਹਿਬ ਮਹਾਰਾਜ ਦੀ ਹੁਰੀ ਚ ਬੋਲ ਰਹੀ ਹਮ ਦਮਾਲਾ ਬੰਨਿਆ ਹਮ ਪਹਿਲੋ ਮੈਂ ਉਹਨੂੰ ਔਰਤ ਪਾਗਲ ਕਹਾਗਾ ਪਾਗਲ ਔਰਤ ਪ੍ਰਚਾਰਕਾਲੀ ਤੇ ਮੈਂ ਕਹਾਗਾ ਨਹੀਂਗਾ ਸਿੱਖ ਤਾਂ ਉਹ ਹੈ ਹੀ ਨਹੀਂ ਉਹ ਪਾਗਲ ਔਰਤ ਤੇ ਹੋਰ ਵੀ ਉਹਦੀਆਂ ਉਹਦੀਆਂ ਗੰਦੀਆਂ ਗੱਲਾਂ ਬਹੁਤ ਜੜੀਆਂ ਨੇ ਨੇ ਪਾਈਆਂ ਮਿਹਰਬਾਨੀ ਸਿੱਖ ਦਾ ਕਦੇ ਪਉਦਾ ਨਹੀਂ ਤੇ ਸਿੱਖ ਦੀ ਜਿਹੜੀ ਦਸਤਾਰ ਦਿੱਤੀ ਸੀ ਦਮਾਲਾ ਦਿੱਤਾ ਸੀ ਸਾਡੇ ਗੁਰੂ ਸਾਹਿਬ ਮਹਾਰਾਜ ਦਾ ਹੁਕਮ ਸੀ ਵੀ ਬੱਚੀਏ ਤੂੰ ਸਿਰ ਤੋਂ ਨੰਗੀ ਨਹੀਂ ਰਹਿਣਾ ਜੀ ਤੇ ਸਿਰ ਤੇ ਦਮਾਲਾ ਸਜਾਉਣਾ ਗੁਰੂ ਦੀ ਸਿੱਖੀ ਤੇ ਸ਼ਾਨ ਹੈ ਪਤਾ ਲੱਗੇ ਵੀ ਉਹ ਸਿਰ ਸਰਦਾਰ ਨਹੀਂ ਸਿੰਘਣੀ ਆਉਂਦੀ ਪਈ ਇਹ ਵੱਡੀ ਇੱਕ ਬਹੁਤ ਪਦਵੀ ਸੀ ਦਮਾਲੇ ਦੀ ਤੇ ਬੜੀਆਂ ਕੁਰਬਾਨੀਆਂ ਦੇ ਨਾਲ ਇਹ ਔਰਤ ਦੇ ਸਿਰ ਦੇ ਉੱਤੇ ਦਮਾਲਾ ਆਇਆ ਜਾਂ ਬੀਬੀਆਂ ਦੇ ਆਇਆ ਜਿੱਥੇ ਸਿੱਖ ਦਸਤਾਰ ਬਣਦਾ ਸੀ ਉੱਥੇ ਔਰਤ ਵੀ ਬਣਦੀ ਸੀ ਜਿੱਥੇ ਸਿੰਘ ਅਮਰ ਚੱਕਦਾ ਸੀ ਉੱਥੇ ਔਰਤ ਵੀ ਅਮਰ ਚੱਕਦੀ ਸੀ ਜਿਹੜਾ ਬਾਹਮਣ ਵਾਸਤੇ ਜਿੱਥੇ ਔਰਤ ਨੂੰ ਮਾੜਾ ਰੱਖਿਆ ਜਾਂਦਾ ਸੀ ਉੱਥੇ ਸਾਡਾ ਭਰਮ ਭਾ ਦੂਰ ਕਰਕੇ ਗੁਰੂ ਸਾਹਿਬ ਨੇ ਬਰਾਬਰ ਦਾ ਜਿਹੜੀ ਦਸਤਾਰ ਇਹ ਤਾਜ ਇਹ ਗੁਰੂ ਕੇ ਸਿੱਖ ਦਾ ਗੁਰੂ ਸਾਹਿਬ ਜੀ ਨੇ ਦਿੱਤਾ ਵੀ ਸਿੱਖੋ ਤੁਹਾਡੇ ਸਿਰਾਂ ਤੇ ਤਾਜ ਨੇ ਉਹ ਬੀਬੀ ਦੇ ਸਿਰ ਤੇ ਵੀ ਤਾਜ ਹੈ ਤੇ ਸਿੰਘ ਦੇ ਸਿਰ ਤੇ ਵੀ ਦਿਸਦਾ ਤਾਜ ਪਰ ਇਸ ਤਾਜ ਨੂੰ ਜਿਹੜਾ ਸੰਭਾਲਣਾ ਤੇ ਇਸ ਤਾਜ ਦੀ ਇੱਛਤ ਕਰਨੀ ਤੇ ਇਸ ਤਾਜ ਦੀ ਜਿਹੜੀ ਇਲਾਕੇ ਚ ਛੱਡ ਕੇ ਬਾਹਰ ਹਰ ਮੁਲਕ ਵਿੱਚ ਇੱਛਤ ਸੀ ਉਸ ਇਸਤ ਨੂੰ ਘਟਾਉਣ ਵਾਸਤੇ ਉਸ ਤੋਂ ਨੀਵਾ ਕਰਾਉਣ ਵਾਸਤੇ ਜਿਵੇਂ ਸਾਡੇ ਪਹਿਲੋਂ ਸਿੱਖ ਕੌਮ ਦੇ ਉੱਤੇ ਹਮਲੇ ਹੋਏ ਬਹੁਤ ਮੁਗਲਾਂ ਨੇ ਕੀਤੇ ਨਹੀਂ ਜਿੱਤੇ ਇੰਦਰਾ ਗਾਂਧੀ ਨੇ ਕੀਤੇ ਨਹੀਂ ਜਿੱਤਾ ਫਿਰ ਜਿਹੜਾ ਬਾਦਲ ਟੱਬਰ ਸੀ ਉਹਨਾਂ ਨੂੰ ਛੱਡਿਆ ਗਿਆ ਸਿੱਖਾਂ ਦੇ ਵਿੱਚ ਸਿੱਖਾਂ ਦਾ ਕਹਾਣ ਕਰਨ ਲਈ ਉਹ ਬਾਦਲ ਕੇ ਵੀ ਖਤਮ ਹੋ ਗਏ ਅੱਜ ਆਪ ਚ ਜੁੱਤਮ ਜੁੱਤੀਆਂ ਹੁੰਦੇ ਨੇ ਹੁਣ ਇਹਨਾਂ ਨੇ ਇਹ ਸੋਚਿਆ ਕਿ ਕਿਸ ਸਮੇਂ ਦੇ ਨਾਲ ਸਿੱਖਾਂ ਦੀ ਜਿਹੜੀ ਦਸਤਾਰ ਅੱਜ ਬੀਬੀਆਂ ਜਿਹੜੀਆਂ ਨੇ ਸਿੰਘਣੀਆਂ ਸਜੜੀਆਂ ਨੇ ਤੇ ਉਸ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਮਾਡਲ ਬਣਾ ਕੇ ਉਸ ਨਕਮੀਆਂ ਕੁੜੀਆਂ ਦੇ ਸਿਰਾਂ ਤੇ ਬੰਨ ਕੇ ਤੇ ਉਹਨਾਂ ਦੇ ਕੋਲੋਂ ਪੁਘਾਈ ਕਰਵਾ ਕੇ ਇਸ ਦਸਤਾਰ ਦੇ ਅੰਦਰ ਲੋਕਾਂ ਦੇ ਅੰਦਰ ਨਫ਼ਰਤ ਪੈਦਾ ਕਰ ਦੋ ਲੋਕੀ ਦਸਤਾਰ ਦਾ ਸਤਕਾਰ ਹੀ ਨਾ ਕਰਨ ਇਹ ਏਜੰਸੀਆਂ ਦੀ ਜਿਹੜੀ ਚਾਲ ਚੱਲ ਰਹੀ ਹੈ ਹੁਣ ਉਹ ਜਿਹੜੀ ਜਨਾਨੀ ਹੈ ਉੱਥੇ ਬੈਠੀ ਬੋਲ ਰਹੀ ਹੈ ਵੀ ਪਜਾਮਾ ਮੇਰੇ ਪਾਟੇ ਦਾ ਪਤਾ ਨਾ ਕਿਸੇ ਨੂੰ ਲੱਗੇ ਬੋਲ ਰਹੀ ਹੈ ਹਮ ਪਜਾਮਾ ਪਾਟ ਗਿਆ ਜਾਂ ਕੁਝ ਵੀ ਹੈ ਹਾਂ ਪਜਾਮਾ ਪਾਟ ਗਿਆ ਤੇ ਇਸ ਤਰੀਕੇ ਦਾ ਪਤਾ ਨਾ ਲੱਗੇ ਆ ਮੈਂ ਕਿਹਾ ਨਹੀਂ ਪਤਾ ਲੱਗਦਾ ਆਪਣੇ ਚ ਗੱਲ ਰਹੇਗੀ ਦੋਵਾਂ ਚ ਆਹ ਉਹਨੇ ਚਰਨ ਸੰਗਤ ਚ ਇੱਕ ਉੱਠਿਆ ਉਹ ਕਹਿੰਦਾ ਜੀ ਸਾਨੂੰ ਤਾਂ ਪਤਾ ਲੱਗ ਗਿਆ ਅਸੀਂ ਤੁਹਾਨੂੰ ਕਿਵੇਂ ਪਤਾ ਲੱਗਾ ਜਿਹੇ ਤੂੰ ਮੱਥਾ ਟੇਕਿਆ ਸੀ ਉਦੋਂ ਉਹਦਾ ਪਜਾਮਾ ਪਟਿਆ ਦਿਰ ਫਿੱਟੇ ਮੂੰਹ ਇਹੋ ਜੀ ਜਰਾਨੀ ਦਾ ਤੇ ਦਿਰ ਫਿੱਟੇ ਮੂੰਹ ਉਹਨਾਂ ਦਾ ਜਿਹੜੇ ਲੋਕ ਉੱਥੇ ਪਿਆਰੋ ਸੁਣ ਰਹੇ ਸੀ ਉਹਨਾਂ ਨੂੰ ਜਿਹੜੇ ਬਹਿ ਕੇ ਤੁਸੀਂ ਅ ਗੁਰੂ ਕੀ ਪਿਆਰੋ ਆਏ ਜੀ ਮੇਰੇ ਘਰੇ ਦਸਤਾਰ ਸਜਾਈ ਹੋਣੀ ਕੱਪੜੇ ਪਾਏ ਨੇ ਜਦ ਗੁਰੂ ਘਰ ਜਾਂਦੇ ਬੰਦਾ ਆਪਣਾ ਮੂੰਹ ਹੱਤ ਉਕੇ ਜਾਂਦਾ ਐ ਇਹ ਪਾਟੇ ਪਾਟੇ ਪੰਜਾਮੇ ਨਾਲ ਕਿਵੇਂ ਚੱਲੇ ਜਾਏਗਾ ਕਿੱਡਾ ਸਾਡਾ ਮਜ਼ਾਕ ਉਡਾਇਆ ਜਾ ਰਿਹਾ ਸਿੱਖ ਕੌਮ ਦਾ ਇਹ ਹੁੰਦਾ ਇੱਕ ਸੋਸ਼ਲ ਮੀਡੀਆ ਤੇ ਆਪਦੇ ਆਪ ਦੀ ਪ੍ਰੋਮੋਸ਼ਨ ਕਰ ਲਈ ਆਪਾਂ ਬੈਠੇ ਆਪਾਂ ਹੁਣ ਧਰਮ ਦੀ ਗੱਲ ਕਰ ਰਹੇ ਆਂ ਵੀ ਬੇ ਗੱਲ ਚਿੰਤਤ ਗੱਲ ਕਰ ਰਹੇ ਆਂ ਆਪਾਂ ਇੱਥੇ ਕੋਈ ਚਗਲ ਮਾਰਤ ਕੀ ਲੋਕਾਂ ਨੇ ਦਬਾ ਦਾਂ ਸ਼ੇਅਰ ਕਰ ਦੇਣੀ ਉਹਨਾਂ ਕਹਣਾ ਪਤਾ ਨਹੀਂ ਕਿਹੜੀ ਗੱਲ ਕੀਤੀ ਹੈ ਇੱਕ ਇੱਕ ਆਮ ਨਾਰਮਲ ਗੱਲ ਬਣ ਗਈ ਕਿ ਸੋਸ਼ਲ ਮੀਡੀਆ ਤੇ ਮਸ਼ਹੂਰ ਕਿਵੇਂ ਹੋਣਾ ਦਮਾਲਾ ਬੰਨੋ ਕੋਈ ਪੁੱਠੀ ਸਿੱਧੀ ਗੱਲ ਬੋਲੋ ਤੇ ਚਲੋ ਜੀ ਚੱਕਦੇ ਹੋ ਫਟੇ ਤੁਸੀਂ ਮੈਨੂੰ ਤੇਰਪਾ ਕਰਕੇ ਵੇਖ ਲਓ ਨਹੀਂ ਤੁਹਾਨੂੰ ਜਾਂਦਾ 5000 ਬੰਦੇ ਜਾਂਦਾ ਤੂੰ ਵੀ ਆਇਆ ਜਾਂ ਬੰਦਾ ਜਾਣਨ ਲੱਗ ਜੂ ਤੁਸੀਂ ਚੰਨ ਚਾਲੀ ਆ ਰਿਹਾ ਨਹੀਂ ਨਹੀਂ ਉਹ ਤਾਂ ਜੀ ਜਿਹੜੇ ਸ਼ੇਅਰ ਕਰਨ ਵਾਲੇ ਵੀ ਸੋਚੋ ਨਾ ਕਰ ਕੀ ਰਹਿ ਜੇ ਸਿਰਫ ਉਂਗਲਾਂ ਹੀ ਮਾਰਨ ਜੋਗੇ ਜੇ ਨਾ ਹੁਣ ਆ ਵੇਖੋ ਜੀ ਕਰੋ ਹੁਣ ਮੰਨ ਲਓ ਅਸੀਂ ਸਿੱਖੀ ਦਾ ਮੈਂ ਹੁਣੇ ਤੁਹਾਡੇ ਫੋਨ ਤੇ ਗੱਲ ਹੋਈ ਮੈਂ ਪਿੰਡਾਂ ਵਿੱਚ ਜਾ ਰਿਹਾ ਸੀ ਪ੍ਰਚਾਰ ਲਈ ਸੀ ਲੇਟ ਹੋ ਗਿਆ ਕਿਤੇ ਨਿਕਲੋ ਗੁਰ ਸਿੱਖੀ ਦੀ ਗੱਲ ਕਰੀ ਦੀ ਵੀ ਜਮੀਨੀ ਪੱਧਰ ਤੇ ਅਸੀਂ ਕੁਝ ਕਰ ਨਹੀਂ ਰਹੇ ਤੇ ਜਿਹੜੀ ਮਸ਼ਹੂਰੀ ਦੀ ਗੱਲ ਹੈ ਜਿਹੜਾ ਇਹ ਦਮਾਲਾ ਬਣ ਕੇ ਦਮਾਲੇ ਦੀ ਇੱਟ ਘਟਾਉਣ ਵਾਲਾ ਕੰਮ ਕਰ ਰਹੀ ਕੋਈ ਵੀ ਔਰਤ ਕਰ ਰਹੀ ਜਾਂ ਬੰਦਾ ਕਰ ਰਿਹਾ ਉਹ ਬਹੁਤ ਮਾੜਾ ਹੈ ਇਹਦੇ ਉੱਤੇ ਕਾਨੂੰਨ ਬਣਾਉਣਾ ਚਾਹੀਦਾ ਉਹ ਵੀ ਇੱਕ ਵੱਡੀ ਗੁਰੂਸਭ ਦੀ ਜੂਰੀ ਵਿੱਚ ਕਿ ਉਸ ਜਰਾਨੀ ਨੂੰ ਤਲਬਿਆ ਨਹੀਂ ਗਿਆ ਉਥੋਂ ਦਾ ਗ੍ਰੰਥੀ ਉਥੋਂ ਦੀ ਕਮੇਟੀ ਦਿੱਲੀ ਦੀ ਉਹਨਾਂ ਨੇ ਕੀ ਉਹਨੂੰ ਕਿਸ وجہ ਦੇ ਉੱਤੇ ਸਟੇਜ ਤੇ ਬਿਠਾਤਾ ਕਿੱਡੀ ਕੋ ਗਿਆਨਾਂ ਨਾਲ ਦੀ ਭਰੀ ਹੋਈ ਸੀ ਕਿੱਡਾ ਕੋ ਦੇ ਕੋਲ ਗਿਆਨ ਹੈਗਾ ਸੀ ਆਹਾਂ ਗਿਆਨ ਸੀ ਪਜਾਮਿਆਂ ਦਾ ਤੇ ਜਿਹੜਾ ਹੋਰ ਬਕਵਾਸ ਬੋਲ ਰਹੀ ਹੈ ਮੈਂ ਕੀ ਦੱਸਾਂ ਤੁਹਾਨੂੰ ਉਹਦੇ ਤੁਸੀਂ ਆ ਵਖੀਏ ਵੀਡੀਓ ਮੈਂ ਵੀ ਉਹਨੇ ਵੇਖ ਰਿਆ ਸੀ ਮੋਬਾਈਲ 'ਚ ਜਿਉ ਪਤਾ ਲੱਗਾ ਵੀ ਕੀ ਕੁਛ ਕਰਦੀ ਉਹ ਸ਼ਰਾਬ ਦੀ ਗੱਲ ਏ ਬਾਹਰ ਕਿ ਮਲੇਸ਼ੀਆ ਗਈਆਂ ਉਥੇ ਮੁੰਡਿਆਂ ਨਾਲ ਉਹ ਦਾੜੀ ਵਾਲਾ ਕੀ ਖੱਚਾਂ ਵੜਦੀ ਪਈ ਕੀ ਇਹ ਸਿੱਖਾਂ ਵਾਲੇ ਲੱਛਣ ਨੇ ਕੀ ਇਹਨਾਂ ਦਾ ਮਾਂ ਪਿਓ ਉਹਦੇ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਤੇ ਜਿਹੜੀ ਕਮੇਟੀ ਹੈ ਜਹੇਦਾਰ ਕਾਲਤਖ ਸਾਹਿਬ ਦੇ ਬੈਠੇ ਨੇ ਜਾਂ ਹੋਰ ਵੱਡੀਆਂ-ਵੱਡੀਆਂ ਸੰਸਥਾਵਾਂ ਨੇ ਵੱਡੇ-ਵੱਡੇ ਪ੍ਰਚਾਰਕ ਹੋਂੜ ਵਾਲੇ ਨੇ ਕਿ ਤੁਹਾਡੇ ਕੋਲ ਜਾ ਕੇ ਉਸ ਕੁੜੀ ਦੇ ਕੋਲ ਦਮਾਲਾ ਨਹੀਂ ਲਵਾਇਆ ਜਾ ਰਿਹਾ ਜੇ ਉਹ ਕੁੜੀ ਇਹ ਕੰਮ ਕਰ ਰਹੀ ਏ ਹੁਣੇ ਜਗਮੀਤ ਸਿੰਘ ਤੁਹਾਨੂੰ ਗੱਲ ਮੇਰੀ ਸੁਣਨੀ ਪੈਗੀ ਜੇ ਉਹ ਕਰ ਰਹੀ ਏ ਸਾਡੇ ਧਰਮ ਦੇ ਵਿੱਚ ਉਹ ਪ੍ਰਚਾਰਕ ਨੇ ਦਮਾਲੇ ਬਣ ਕੇ ਜਿਹੜੇ ਸਾਨੂੰ ਬਾਹਮਣ ਕੰਮ ਬਾਹਮਣ ਵਾਲਾ ਕੰਮ ਕਰਵਾ ਰਹੇ ਨੇ ਜਿਵੇਂ ਨਾਮ ਸੋ ਤੁੰਮੇ ਨੇ ਜਾ ਕੇ ਟੁੱਬੀਆਂ ਲਾਈਆਂ ਨਦੀਆਂ ਦੇ ਵਿੱਚ ਜਿੱਥੋਂ ਗੁਰੂ ਸਾਹਿਬ ਜੀ ਨੇ ਰੋਕਿਆ ਇਹ ਮੇਨ ਵੱਡਾ ਬੰਦਾ ਉਹਨਾਂ ਦਾ ਹਰਨਾਮਸੋਂ ਇਹਦੇ ਥੱਲੇ ਜਿਹੜੀਆਂ ਛਾਕਾਂ ਨੇ ਸਾਰੀਆਂ ਇਹਦੇ ਵਿੱਚੋਂ ਨਿਕਲੀਆਂ ਹੋਈਆਂ ਇਸ ਤਰ੍ਹਾਂ ਵੱਡਾ ਬਿਠਾਤਾ ਇਹ ਜਿਹੜੀਆਂ ਕੁੜੀਆਂ ਕੜੀਆਂ ਕਿਉਂਕਿ ਜਦ ਉੱਥੇ ਹੀ ਉਹਨਾਂ ਦਾ ਹੋ ਗਿਆ ਥੱਲੇ ਰੋਕਣ ਵਾਲਾ ਕੌਣ ਹੋਵੇਗਾ ਮੇਰੇ ਵਰਗਾ ਰੋਕਦਾ ਤੇਰੇ ਵਰਗਾ ਰੋਕਦਾ ਹੋਰ ਵਿਚਾਰੇ ਰੋਲਾ ਪਾਉਂਦੇ ਨੇ ਉਹਨਾਂ ਦਾ ਰੋਲਾ ਪਾਇਆ ਉੱਥੇ ਹੀ ਨੱਪਿਆ ਰਹਿ ਜਾਂਦਾ ਹੈ ਜੇ ਕਿਤੇ ਜਾ ਕੇ ਕੋਈ ਕਾਰਵਾਈ ਕਰਦੇ ਨੇ ਉਹਨਾਂ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਏ ਕੌਮ ਦੇ ਨਾਲ ਵੱਡਾ ਜਿਆਦਾ ਇੱਕ ਖਲਵਾਲ ਕਰ ਦਿਆ ਤੇ ਫਿਰ ਬਾਹਰਲੇ ਲੋਕ ਇਹੋ ਜian ਨੂੰ ਸਾਧ ਲੈਂਦੇ ਨੇ ਬਾਹਰਲੇ ਲੋਕ ਜਿਹੜੇ ਇੱਥੇ ਆਪਣੇ ਪ੍ਰਚਾਰ ਕਰਨ ਵਾਲੇ ਜਿਹੜੇ ਬੋਲਦੇ ਨਹੀਂ ਗੁੰਗੇ ਨੇ ਉਹਨਾਂ ਨੂੰ ਸਾਧ ਲੈਂਦੇ ਨੇ ਉਹਨਾਂ ਦੀਆਂ ਕੋਟੀਆਂ ਮਹਿਲ ਬਣਾ ਦਿੰਦੇ ਨੇ ਤੇ ਜਿਹੜਾ ਕੋਈ ਗੁਰਸਿੱਖ ਬੋ ਜਾ ਪ੍ਰਚਾਰ ਕਰਦਾ ਉਹਨੂੰ ਕਹਿੰਦੇ ਨੇ ਵੀ ਇਹ ਮਸ਼ਹੂਰ ਨਹੀਂ ਹੈਗਾ ਤੁਹਾਡੀ ਉਹ ਮਸ਼ਹੂਰੀ ਦੀ ਗੱਲ ਮਸ਼ਹੂਰ ਵਾਲੇ ਬੰਦੇ ਨੂੰ ਇਹ ਤਾਂ ਸੋਸ਼ਲ ਮੀਡੀਆ ਤੇ ਫਾਲੋਅਰ ਦੇਖ ਕੇ ਜਾਂਦੇ ਨੇ ਤੇ ਫੇਰ ਹੀ ਇਹਨਾਂ ਨੂੰ ਪ੍ਰੋਗਰਾਮ ਬੁੱਕ ਹੁੰਦੇ ਨੇ ਇਹ ਚੀਜ਼ ਇੱਕ ਮੈਂ ਕਹਿੰਦਾ ਵੀ ਦਰਵਾਜ ਬਣ ਗਿਆ ਦੁਨੀਆ ਦਾ ਬਿਲਕੁਲ ਜੀ ਬਿਲਕੁਲ ਵੀ ਲੋਕਾਂ ਨੂੰ ਜੋੜ ਕੇ ਲੋਕਾਂ ਦੇ ਦਿਮਾਗ 'ਚ ਭਰਨਾ ਚਾਹ ਰਹੇ ਨੇ ਵੀ ਸਿੱਖ ਕੌਮ ਇੱਕ ਐਸੀ ਕੌਮੀਏ ਨੱਚੜਿਆਂ ਵਾਲੀ ਇਹ ਤਾਂ ਤੋਂ ਦੂਰ ਹੋ ਜਾਣ ਇਹ ਕਰਨਾ ਚਾਹ ਰਹੇ ਨੇ ਸਿੱਖ ਕੌਮ ਐਸੀ ਹੈ ਜਿhko ਵੇਖੋ ਵੀ ਦਮ ਦਮ ਹੀ ਟਕਸਾਲ ਸੀ ਜਪਤਾਂ ਤਾਂ ਬਾਬਾ ਦੀਪ ਸਿੰਘ ਜੀ ਸੀਸਤੜੀ ਤੇ ਰੱਖ ਕੇ ਦਰਬਾਰ ਸਾਹਿਬ ਯਾਦ ਕਰਵਾਇਆ ਸੰਤ ਗਿਆਨੀ ਕਰਤਾਰ ਸਿੰਘ ਸੰਤ ਗਿਆਨੀ ਗੁਰਬਚਨ ਸਿੰਘ ਮਹਾਪੁਰਖੋਂ ਨੇ ਉਹਨਾਂ ਦੀ ਕਥਾ ਦੇ ਵਿੱਚ ਸ਼ਬਦ ਦੀ ਗੱਲ ਕੀਤੀ ਚੱਲੀ ਵੀ ਸਬਦ ਹੀ ਇਸ਼ਨਾਨ ਹੈ ਤੇ ਇੱਥੇ ਗੁਰੂ ਕੇ ਪਿਆਰੋ ਐਡੀ ਵੱਡੀ ਗੱਲ ਕੀਤੀ ਤੇ ਉਤੋਂ ਦੇ ਉੱਤੇ ਬਾਬਾ ਦਰਨਾਮ ਸਿੰਘ ਉਹ ਜਾ ਕੇ ਉੱਥੇ ਉਸ ਗੰਦੀ ਨਦੀ ਦੇ ਵਿੱਚੋਂ ਨਾ ਟੁਬਕੀਆਂ ਲਾਈਆਂ ਜਿੰਦੇ ਵਿੱਚ ਸਾਰਾ ਗੰਦ ਪਾਇਰਿਆ ਤੇ ਸਿੱਖ ਕਦੇ ਵੀ ਇਹੋ ਜਿੰਨੀਆਂ ਵਿੱਚ ਨਹੀਂ ਜਾ ਰਿਹਾ ਹੁਣ ਜਿਸ ਟਕਸਾਲ ਉੱਤੇ ਬਹਿ ਕੇ ਜੋ ਸੰਤ ਗਿਆਨੀ ਜਰਨਾਲ ਸਿੰਘ ਨੇ ਸਿੱਖ ਕੌਮ ਦੀ ਇੱਕ ਵੱਡੀ ਸ਼ਿਵੀ ਮਨਾਈ ਅੱਜ ਉੱਥੇ ਇੱਕ ਆਵਦਾ ਬੰਦਾ ਬਿਠਾ ਕੇ ਉਹਨਾਂ ਨੂੰ ਟੁੱਬੀ ਲਵਾਤੀ ਲੋਕਾਂ ਵਿੱਚ ਦੱਸਣ ਵਿੱਚ ਵੀ ਆ ਦਮ ਦਮ ਹੀ ਟਕਸਾਲ ਦਾ ਮੁਖੀ ਨਾ ਆ ਰਿਹਾ ਤੁਸੀਂ ਵੀ ਨਾਓ ਨਦੀਆਂ ਵਿੱਚ ਤੁਸੀਂ ਵੀ ਹਿੰਦੂਆਂ ਵਾਲਾ ਬ੍ਰਾਹਮਣਾਂ ਵਾਲਾ ਕਰਮਕਾਂਡ ਕਰੋ ਐਂ ਅਕਾਲ ਤਖਤ ਸਾਹਿਬ ਦੇ ਉੱਤੇ ਬੈਠੇ ਜਿਹੜੀ ਸ਼੍ਰੋਮਣੀ ਕਮੇਟੀ ਬਣੀ ਉਹਨਾਂ ਦੇ ਵਿੱਚ ਵੀ ਉਹ ਕੁਝ ਰੋਕਣ ਵਾਲਾ ਨਹੀਂ ਸਾਰਾ ਗਲਤ ਕਰਕੇ ਲੋਕਾਂ ਦੇ ਵਿੱਚ ਇਹੋ ਜਿਹੇ ਕੰਮ ਕਰਵਾ ਕੇ ਸਿੱਖ ਕੌਮ ਨੂੰ ਇੱਕ ਖਤਮ ਕਰਨ ਵਾਸਤੇ ਇਹ ਵੱਡੀ ਇਹਨਾਂ ਦੇ ਤਰਹੋ ਚਾਲ ਚੱਲੀ ਜਾਂਦੀ ਹੈ ਤੇ ਮੈਂ ਇਹ ਲੋਕਾਂ ਨੂੰ ਕਹਿੰਨਾ ਕਮੇਟੀਆਂ ਨੂੰ ਕਹਿਨਾ ਗੁਰਦੁਆਰਿਆਂ ਨੂੰ ਕਹਿਨਾ ਤੁਸੀਂ ਤਾਂ ਆਪਣੀਆਂ ਜਮੀਰਾਂ ਜਗਾ ਲਓ ਬਾਹਰ ਵਾਲਿਓ ਤੁਸੀਂ ਤਾਂ ਜਗਾ ਲਓ ਕਿ ਇਹਨਾਂ ਨੂੰ ਸੱਦਦੇ ਹੋ ਤੁਸੀਂ ਜਾਂ ਫਿਰ ਬਾਹਰ ਵੀ ਜਿਹੜੇ ਗੁਰਦੁਆਰੇ ਨੇ ਉਹ ਵੀ ਇਹੋ ਏਜੰਸੀਆਂ ਦੇ ਹੱਥ ਵਿੱਚ ਆ ਗਏ ਨੇ ਪੀਓ ਸਦਕੇ ਤੇ ਉੱਥੋਂ ਦਾ ਮਸ਼ਹੂਰੀ ਕਰਾ ਕੇ ਇੱਕ ਚੀਜ਼ ਹੋ ਰਿਹਾ ਹੈ ਕਿ ਤੁਹਾਡੇ ਫਾਲੋਅਰ ਕਿੰਨੇ ਨੇ ਜਿੱਦਾਂ ਤੁਹਾਡੇ ਫਾਲੋਅਰ ਹੈਗੇ ਲੱਖਾਂ ਤੇ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਵਗੈਰਾ ਤੇ ਕਿਤਾ ਤੁਸੀਂ ਬੜੇ ਚੰਗੇ ਬੰਦੇ ਹੋ ਤੁਹਾਨੂੰ ਹਰ ਇੱਕ ਸਟਰੀਟ 'ਚ ਸੱਦ ਕੇ ਸਨਮਾਨਤ ਕੀਤਾ ਜਾਂਦਾ ਤੁਹਾਨੂੰ ਭਾਵੇਂ ਕੂੜੇ ਦਾ ਉੱਲੂ ਨਹੀਂ ਆਉਂਦਾ ਜੇ ਤੇ ਤੁਹਾਡੇ ਫਾਲੋਅਰ ਨਹੀਂ ਹੈਗੇ ਤੁਸੀਂ ਸੋਸ਼ਲ ਮੀਡੀਆ ਤੇ ਅਕਾਊਂਟ ਨਹੀਂ ਬਣਾਇਆ ਤੁਸੀਂ ਸਿੱਖੀ ਦਾ ਕਿੰਨਾ ਮਰਜੀ ਪ੍ਰਚਾਰ ਕਰ ਰਹੇ ਹੋ ਜਾਂ ਤੁਹਾਡੇ ਕੋਲ ਧੁਰ ਗਿਆਨ ਹੋਵੇ ਜਾਂ ਜਿੰਨਾ ਮਰਜੀ ਅਗਿਆਨੀ ਹੋਵੋ ਪਰ ਤੁਹਾਨੂੰ ਕਿਤੇ ਬੁਲਾ ਕੇ ਸਨਮਾਨਤ ਨਹੀਂ ਕੀਤਾ ਜਾਣਾ ਕਿਉਂਕਿ ਤੁਹਾਡੇ ਸੋਸ਼ਲ ਮੀਡੀਆ ਤੇ ਫਾਲੋਅਰ ਨਹੀਂ ਹੈਗੇ ਬਿਲਕੁਲ ਜੀ ਤੁਹਾਡੀ ਬਿਲਕੁਲ ਸਹੀ ਗੱਲ ਹੈ ਮੈਂ ਤੁਹਾਨੂੰ ਆਪਦੀ ਹੀ ਗੱਲ ਮੈਂ ਦੱਸ ਦਿੰਦਾ ਤੁਸੀਂ ਵੀ ਆਉਂਦੇ ਰਹੇ ਹੋ ਪਿੰਡਾਂ ਵਿੱਚ ਆਪਾਂ ਪ੍ਰਚਾਰ ਕਰਦੇ ਰਹੇ ਹਾਂ ਜਾ ਕੇ ਹਰਜ ਗਿਆਨ ਦੀ ਵੀ ਗੱਲ ਕੀਤੀ ਡੱਟੀ ਦਾ ਵੀ ਸੱਚ ਤੇ ਵੀ ਗੱਲ ਕਰੀ ਦੀ ਪਰ ਚਲੋ ਕੁਝ ਵੀਡੀਓ ਵੀ ਚਲੀਆਂ ਨੇ ਪਰ ਕੋਈ ਵੀ ਇਹ ਨਹੀਂ ਕਹੇਗਾ ਵੀ ਗੁਰਚਰਰ ਸਿੰਘ ਗੱਟੀ ਇੱਥੇ ਆ ਕੇ ਪ੍ਰਚਾਰ ਕਰ ਲੈ ਇੱਕ ਰਾਣੀ ਮੈਂ ਘਾਟੀ ਦਾ ਦੱਸਣਾ ਪ੍ਰੋਪਰ ਦੇ ਵਿੱਚ ਮੈਨੂੰ ਸਮਾਗਮ ਤੇ ਕਹਿੰਦੇ ਵੀ ਆਓਗੇ ਕਥਾ ਕਰੋਗੇ ਮੈਂ ਆ ਜਾਾਂਗੇ ਮੇਰੇ ਕੋਲ ਮੋਟਰਸਾਈਕਲ ਸੁਜੂਕੀ ਸੀ ਉਹਦਾ ਮਹੀਨਾ ਸੀ ਮੈਂ ਗਿਆ ਕਹਿੰਦੇ ਬਾਬਾ ਜੀ ਕਹਦੇ ਤਾਂ ਜੀ ਮੈਂ ਮੋਟਰਸਾਈਕਲ ਤੇ ਸੰਤ ਗਿਆਨੀ ਜਿਹੜਾ ਆਪਣਾ ਮਨਜੀ ਸਾਹਿਬ ਹਾਲ ਤੋਂ ਕਥਾ ਕਰਦਾ ਕਹਿੰਨੀ ਜਸਵੰਤ ਸਿੰਘ ਵੀ ਸੀ ਉੱਥੇ ਉਹਦਾ ਟਾਈਮ ਮੇਰੇ ਤੋਂ ਪਹਿਲਾਂ ਸੀ ਮੈਂ ਬਾਹਰ ਚ ਲਾਉਣਾ ਸੀ ਚਲੋ ਉਥੇ ਗੱਲ ਹੋਈ ਮੈਂ ਗੱਲ ਕਰਤੀ 1984 ਤੋਂ ਲੈ ਕੇ ਅੱਜ ਦੇ ਹਾਲਾਤ ਤੱਕ ਜੋ ਜੋ ਸਾਡੇ ਨਾਲ ਹੋਇਆ ਮੈਨੂੰ ਕਹਿੰਦੇ ਪੈਸੇ ਕਿੰਨੇ ਮੈਂ ਭਾਈ ਸਾਹਿਬ ਜੀ ਕੋਈ ਪੈਸਾ ਨਹੀਂ ਤੇ ਸੰਗਤਾਂ ਨੇ ਬੜੇ ਟਕਾਰ ਨਾਲ ਸੁਣਿਆ ਦੂਜਾ ਦਿਨ ਸੀ ਕਹਿੰਦੇ ਵੀ ਦੂਜੇ ਦਿਨ ਵੀ ਤੁਸੀਂ ਖਾਲਸਾ ਜੀ ਆਓਗੇ ਮੈਂ ਜੇ ਤੁਸੀਂ ਕਹੋਗੇ ਤੇ ਮੈਂ ਆ ਜਾਗਾ ਕਹਿੰਦੇ ਪੈਸੇ ਕਿੰਨੇ ਮੈਂ 500 ਰੁਪਏ ਦਾ ਤੇਲ ਪਾਦਾ ਜੀ ਮੋਟਰਸਾਈਕਲ ਜੀ ਪਉਣਾ ਨਹੀਂ ਪਉਣਾ ਤੇ ਤੁਹਾਡੀ ਇੱਛਾ ਉਹ ਹੀ ਮੈਂ ਪਾਵਾਂਗਾ ਉਹਨਾਂ ਨੇ ਮਲਵੀ ਉਹ 500 ਰੁਪਏ ਦਾ ਤੇਲ ਪਾਇਆ ਬਾਕੀ ਉੱਥੇ 50 50 ਹ ਪਰ ਉਹਨਾਂ ਨੇ ਉਹ ਗੱਲ ਨਹੀਂ ਕੀਤੀ ਜਿਹੜੀ ਸਾਡੇ ਨਾਲ ਹੋ ਰਹੀ ਸੀ ਮੈਂ ਕੀਤੀ ਜ਼ਿਆਦਾ ਕਰਕੇ ਮੈਂ ਸਮਵਸਤੀ ਕੀਤੀ ਕਮੇਟੀ ਵਾਲੇ ਬੰਦਿਆਂ ਨੇ ਥੱਲੇ ਸੰਗਤ ਨੇ ਜਕਾਰੇ ਲਾਏ ਦੂਜੇ ਦਿਨ ਕੱਟ ਵੀ ਜ਼ਿਆਦਾ ਆਇਆ ਪਰ ਕਮੇਟੀ ਵਾਲੇ ਬੰਦੇ ਕਹਿੰਦੇ ਵੀ ਜੇ ਨੂੰ ਸੱਧਿਆ ਤੱਕ ਈਵਰੀ ਪੁਲਿਸ ਆ ਜੇਗੀ ਤੇ ਸਾਨੂੰ ਫੜ ਕੇ ਲੈ ਜੇਗੀ ਗੱਲਾਂ ਵੱਡੀਆਂ ਪਰ ਸੱਚ ਦੀ ਗੱਲ ਕਰਨੀ ਨਹੀਂ ਸੱਚ ਸੁੰਣਾ ਨਹੀਂਗਾ ਜੇ ਉਥੇ ਕੂੜ ਮਾਰਦੇ ਇੰਨੇ ਤਾਂ ਪਜਾਮਾ ਪਾਟਿਆ ਕਹਿੰਦੇ ਉਹ ਜਨਾਨੀ ਤਰ੍ਹਾਂ ਉਥੇ ਪਤਾ ਕੀ ਹੋਣਾ ਸੀ ਬਾਬਾ ਬੜਾ ਮਸ਼ਹੂਰ ਹੋ ਗਏ ਲਿਓ ਅਸੀਂ ਵੇਖੀਏ ਸਾਡੀ ਗਰਬਾਨੀ ਕੀ ਕਹਿ ਰਹੀ ਏ ਸਾਡੇ ਧਰਮਕਸ ਸੂਲ ਕੀ ਨੇ ਅਸੀਂ ਚੱਲਣਾ ਕਿਵੇਂ ਆ ਇਹ ਗੱਲ ਬਣਦੀ ਏ ਮੇਰੇ ਸਮਾਗਮ ਕਰਾ ਕੇ ਮਸ਼ਹੂਰੀ ਬੰਦੇ ਵਾਲੇ ਲਿਆ ਕੇ ਪੈਸੇ ਇਕੱਠੇ ਕਰਕੇ ਪ੍ਰਧਾਨ ਨੂੰ ਇਹ ਪੈਸੇ ਜੋੜਿਆ ਕੁਛ ਨਹੀਂ ਬੰਨਣਾ ਸਿੱਖੀ ਦੇ ਰੇ ਸੂਲਾਂ ਵਾਲਾ ਬੰਦਾ ਬੁਲਾਓ ਤੇ ਸਿੱਖੀ ਦੇ ਸੂਲਾਂ ਕਿੱਥੇ ਇਹ ਗੱਲਾਂ ਹੋ ਰਹੀਆਂ ਕੀ ਉਥੋਂ ਦੀ ਕਮੇਟੀ ਮਰੀ ਸੀ ਯਾਰ ਇਹਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਗੱਲ ਕੀ ਹੋ ਰਹੀ ਆ ਜਾਂ ਕੀ ਕੀਤਾ ਹੁੰਦਾ ਐਕਸ਼ਨ ਕਿਉਂ ਨਹੀਂ ਲਿਆ ਹੁਣ ਤੁਹਾਡੇ ਅੰਦਰ ਗੁੱਸਾ ਆਇਆ ਤੁਸੀਂ ਆਖਿਆ ਵੀ ਆਪਾਂ ਇਸ ਦੀ ਗੱਲ ਕਰੀਏ ਮੈਂ ਵੀ ਤੁਹਾਨੂੰ ਆਖਿਆ ਵੀ ਆਪਾਂ ਗੱਲ ਕਰੀਏ ਆਪਾਂ ਦਿੱਲੀੋਂ ਕੋਹੋਂ ਦੂਰ ਬੈਠੇ ਆ ਪਰ ਦਿੱਲੀ ਵਿੱਚ ਉਹ ਜਿਹੜਾ ਸਰਸਾ ਜਿਹੜਾ ਬੋਲਦਾ ਹੁੰਦਾ ਹੈ ਪਾਕਿਸਤਾਨ ਦੇ ਵਿੱਚ ਸਿੱਖਾਂ ਨਾਲ ਉਹ ਹੋ ਗਿਆ ਕੀ ਹੁੰਦੇ ਮੂੰਹ ਵਿੱਚ ਗਾਜਰਾ ਆਈਆਂ ਸੀ ਜਿਹੜਾ ਭਾਜਪਾ ਦਾ ਉਹ ਕੋਈ ਨਹੀਂ ਬੋਲਿਆ ਹੋਰ ਉੱਥੇ ਸਰਨਾ ਸੁਰਨੇ ਹਰੀ ਬੈਠੇ ਨੇ ਬਥੇਰੇ ਬੈਠੇ ਨੇ ਕਿਉਂ ਨਹੀਂ ਬੋਲੇ ਕਿਉਂਕਿ ਇਹ ਸਾਰੇ ਹੀ ਇੱਕ ਸਿੱਖੀ ਦੇ ਵੱਡੇ ਦੁਸ਼ਮਣ ਨੇ ਇਹ ਆਪ ਸਾਰਾ ਕੁਝ ਕਰਵਾ ਰਹੇ ਨੇ ਜੇ ਕੋਈ ਤੇ ਤੁਹਾਡੀ ਗੱਲ ਬਿਲਕੁਲ ਸਹੀ ਹੈ ਇੱਥੋਂ ਮੈਂ ਦਿੱਲੀ ਚਲਾ ਜਾਣਾ ਤੇ ਸਮਾਗਮ ਚੱਲਦਾ ਮਹਾਕਾਮ ਵੀ ਭਾਈ ਸਾਹਿਬ ਜੀ ਮੈਨੂੰ 5 ਮਿੰਟ ਦੇ ਦਿਦੋ ਮੈਂ ਫਤਿਹ ਲਉਣੀ ਨਹੀਂ ਮਿਲਣਾਗਾ ਕੋਣਾ ਕਿਣਾ ਤੋਰੋ ਪਰਾ ਯਾਰ ਛੱਡੋ ਪਰਾ ਉੱਤੇ ਇੱਕਨ ਕੰਮ ਆ ਇਹ ਆਨੇ ਦਾ ਪਤਾ ਨਾ ਹੋਵੇ ਜਦੋਂ ਹੋਵੇ ਜਿਵੇਂ ਪੁੱਚੋ ਵਾਲਾ ਸਾਧ ਪਕੰਡੀ ਕੀ ਕਹਿੰਦਾ ਸਟੇਜ ਦੇ ਉੱਤੇ ਵੀ ਮੇਰਾ ਰਾਤ ਸੁਪਨੇ ਦੇ ਵਿੱਚ ਆ ਕੁਝ ਹੋ ਗਿਆ ਕੁਝ ਹੋ ਗਿਆ ਉਹਨੂੰ ਕਹਿੰਦੇ ਬਾਬਾ ਜੀ ਬਾਬਾ ਜੀ ਬਾਬਾ ਜੀ ਬਾਬਾ ਜੀ ਦੱਸੋ ਕੀ ਉਸ ਦੇਜਾ ਕਹਿੰਦਾ ਹਿੱਲੇ ਲੱਕ ਮਜਾਜਣ ਜਾਂਦੀ ਦਾ ਗੜਵਾ ਲੈ ਦੇ ਚਾਂਦੀ ਦਾ ਕੀ ਇਹ ਇਹ ਲੱਛਣ ਨੇ ਉਹ ਉਹਨਾਂ ਨੂੰ ਬਾਬੇ ਕਿੰਦੇ ਹੋ ਉਹ ਇਹ ਕਿਹੜਾ ਘਟ ਇੰਨੇ ਵੀ ਕਹੈ ਨਾ ਉਹ ਕਹਿੰਦੀ ਮੈਂ ਕਿਤੇ ਪ੍ਰੋਗਰਾਮ ਤੇ ਜਿੱਥੇ ਗੀਤ ਚੱਲੀ ਜਾਵੇ ਲਾ ਕੇ ਤਿੰਨ ਪੈਗ ਵੱਲ ਗਈ ਮਤਲਬ ਉਧਰੋਂ ਕਿਸੇ ਸੰਗਤ ਦਾ ਫੋਨ ਆਇਆ ਹੋਇਆ ਹੈ ਹਾਂ ਹੁਣ ਇਹ ਹੈ ਨਾ ਵੀ ਜੋ ਮਨ ਚ ਗੰਦਗੀ ਭਰੀ ਹੋਈ ਉਹ ਨਿਕਲ ਜਾਂਦੀ ਏ ਬਿਲਕੁਲ ਜੀ ਖਾਲਸਾ ਜੀ ਜਿਹੜੀ ਤੁਸੀਂ ਗੱਲ ਕਰਤੀ ਗੁਰੂ ਕੇ ਪਿਆਰਿਓ ਹੁਣ ਪੁੱਜੋ ਵਾਲਾ ਸਾਹ ਦੇ ਉੱਥੋਂ ਬਣ ਗਿਆ ਲੋਕ ਜਾਂਦੇ ਉਹਨੇ ਸ਼ਰਵਾਦ ਕੀਤੀ ਤੇ ਘਾਂ ਸ਼ਾਕਾ ਚੱਲ ਵੀ ਜੋ ਗਾਉਂਦੇ ਨੇ ਬੋਲਿਆ ਸਟੇਜ ਦੇ ਉੱਤੇ ਬੋਲਿਆ ਨਾ ਹੂੰ ਸੁਣਿਆ ਨਾ ਸਾਰਿਆਂ ਨੇ ਤੇ ਕਾਲ ਤੱਕ ਦਾ ਜਹੇਦਾਰ ਹਰਪ੍ਰੀਤ ਬੜਾ ਬੁਰਕ ਬੁਰਕ ਵਜਦਾ ਡੱਡੂ ਜੀ ਦਾ ਟਕ ਟਕ ਕਰੀ ਜਾਂਦਾ ਕਿ ਉਹਨੇ ਉਹਦੇ ਗੱਲ ਚ ਰੱਸਾ ਪਾਇਆ ਹਾਂ ਤਾਂ ਮੀਂਹ ਕਹਿੰਦਾ ਮਸਤੀਫਾ ਦੇ ਦੇਗਾ ਉਹਨੇ ਪੁਜੋੜ ਦੇ ਗਲਚ ਰਸਾ ਪਾਇਆ ਹਰਨਾਮ ਸਿੰਘ ਹਰਾਂ ਨੇ ਚਲੋ ਮੈਂ ਫਿਰ ਕਹਿ ਦਿਆ ਹੈ ਤਾਂ ਆਪਣੇ ਨਹੀਂਗੇ ਪਰ ਉਹਨਾਂ ਦਾ ਫਰਜ ਬਣਦਾ ਸੀ ਪਾਇਆ ਤਖਤਾਂ ਦੇ ਜਹੇਦਾਰਾਂ ਨੇ ਪਾਇਆ ਕਿੰਨਾ ਉਹਨੇ ਕੂੜ ਬੋਲਿਆ ਕਿੰਨਾ ਉੱਥੇ ਇੱਕ ਕਵਰ ਬਣਾ ਕੇ ਉਹਨੂੰ ਮੱਥਾ ਟਿਕਾਇਆ ਜਾਂਦਾ ਟਿੱਲਾ ਨਿਸ਼ਾਨ ਸਭ ਨਹੀਂ ਕੁਛ ਨਹੀਂ ਖਾਲਸਾ ਜੀ ਇਹ ਬੰਦੇ ਪਾਲੇ ਹੋਏ ਏਜੰਸੀ ਦੇ ਤੇ ਏਜੰਸੀ ਦੇ ਹੱਥ ਸਾਡੀ ਸ਼ਰਮਣੀ ਕਮੇਟੀ ਆਈ ਹੋਈ ਅਕਾਲ ਤਖਸਬ ਆਇਆ ਹੋਇਆ ਹੈ ਭਾਈ ਲక్ష్ਮਣ ਸਿੰਘ ਰਾਣਾ ਨਕਾਣਾ ਸਾਹਿਬ ਜਿਹੜਾ ਯਾਦ ਕਰਾਇਆ ਤੇ ਮੈਂ ਸਾਰੀਆਂ ਸੰਗਤਾਂ ਨੂੰ ਕਹਿਣਾ ਵੀ ਆਪਾਂ ਅਕਾਲ ਤਖਸਬ ਯਾਦ ਕਰਾਈਏ ਭਾਵੇਂ ਵੋਟ ਦੇ ਰਾਜ ਨਾਲ ਕਰਾਈਏ ਭਾਵੇਂ ਕਿਸ ਹੁੰਦੇ ਰਾਜ ਨਾਲ ਕਰਾਈਏ ਜੇ ਆਪਾਂ ਸਿੱਖਾਂ ਤਾਂ ਇਹਨੂੰ ਯਾਦ ਕਰਾਉਣਾ ਪੈਣਾ ਇਹਨਾਂ ਦੇ ਕੋਲੋਂ ਫਿਰ ਸਾਡੀਆਂ ਜਿਹੜੀਆਂ ਇਹ ਸਾਰਾ ਕੁਝ ਰੁਕੇਗਾ ਸਿੱਖੀ ਦੀ ਜਿਹੜੀ ਚੀਜ਼ ਵੀ ਮਹਾਨ ਬਣਦੀ ਏ ਉਸ ਨੂੰ ਬਦਨਾਮ ਕਰਨ ਵਾਸਤੇ ਇਹਨਾਂ ਨੇ ਸਾਰੇ ਡਰਾਮੇ ਵਾਲੇ ਬੰਦੇ ਤੇ ਡਰਾਮੇ ਵਾਲੀਆਂ ਕੁੜੀਆਂ ਆ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਬਿਠਾ ਕੇ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਇਹਨਾਂ ਨੇ ਆਪਣੀਆਂ ਚਾਲਾਂ ਬਣਾ ਲਈਆਂ ਤੇ ਵੱਡੇ ਵੱਡੇ ਡੇਰਿਆਂ ਵਾਲਿਆਂ ਨੇ ਬਣਾ ਲਈਆਂ ਜੀ ਬਿਲਕੁਲ ਹਾਂਜੀ ਯਾ ਯਾ ਮੈਂ ਇਹ ਬਾਬਾ ਜੀ ਦੀ ਗੱਲ ਦੇ ਨਾਲ ਇਤਨਾ ਸਹਿਮਤ ਨਹੀਂ ਆਇਆ ਇਹਨਾਂ ਐਗਰੀ ਨਹੀਂ ਹੈਗਾ ਆਪਾਂ ਇਸ ਵੀਡੀਓ ਦੀ ਬਾਅਦ ਗੱਲ ਕਰਦੇ ਹਾਂ ਮੇਰਾ ਇੱਕ ਸਵਾਲ ਹੈ ਗਰੀਆ ਸਾਹਿਬ ਉਹ ਇਹ ਸਵਾਲ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਵੀ ਜਥੇਦਾਰਾਂ ਦੀ ਗੱਲ ਕੀਤੀ ਆਕਾਲ ਤਖਤ ਦੀ ਗੱਲ ਕੀਤੀ ਬਾਕੀ ਅੱਪਾ ਪ੍ਰਚਾਰਕਾਂ ਨੂੰ ਵੀ ਸੁਣਿਆ ਵੀ ਆਕਾਲ ਤਖਤ ਜਥੇਦਾਰਾਂ ਦੀ ਗੱਲ ਕਰਦੇ ਨੇ ਤੇ ਉਹ ਉਹਨਾਂ ਦੇ ਖਿਲਾਫ ਹੀ ਗੱਲ ਕਰਦੇ ਨੇ ਤੇ ਮੈਨੂੰ ਇਹ ਨਹੀਂ ਸਮਝ ਆਈ ਮੈਂ ਤਾਂ ਕਿਉਂ ਯਾਨੀ ਕਿ ਜੇ ਤੁਸੀਂ ਐਸੇ ਬੰਦੇ ਉਥੇ ਆਕਾਲ ਤਖਤ ਤੇ ਬਿਠਾਏ ਨੇ ਬਿਠਾਏ ਨੇ ਤੇ ਫਿਰ ਤੁਸੀਂ ਉਹਨਾਂ ਦੀ ਛਾਂਡੀ ਕਿਉਂ ਨਹੀਂ ਕਰਦੇ ਹਾਂਜੀ ਉਹਨਾਂ ਨੂੰ ਉਹ ਖਤਮ ਕਿਉਂ ਨਹੀਂ ਕਰਦੇ ਜਾਂ ਉਹ ਉਹਨਾਂ ਕੋਲੋਂ ਪੁੱਛਦਾਸ ਕੌਣ ਕਰੇਗਾ ਇਹ ਸਿਸਟਮ ਕੀ ਹੈ ਅਕਾਲ ਤਖਤਾ ਜਥੇਦਾਰ ਬਣਦਾ ਜਾਂ ਜਿਹੜਾ ਗਾਦਖਤੇ ਬੰਦਾ ਹੈ ਉਹਦਾ ਕੀ ਸਿਸਟਮ ਦੇ ਤਹਿਤ ਆਇਆ ਹੈ ਕਿ ਵੀ ਜਿਹੜੇ ਸਿਸਟਮ ਨੂੰ ਲੋਕ ਬ੍ਰੇਕ ਨਹੀਂ ਕਰ ਸਕਦੇ ਕਿਉਂਕਿ ਇਹ ਚੀਜ਼ਾਂ ਆਪਾਂ ਇਹਨਾਂ ਦੇ ਨਹੀਂ ਆਪਾਂ ਹੋਰ ਵੀ ਪ੍ਰਚਾਰਕਾਂ ਕੋ ਸੁਣੀਆ ਜ਼ਿਆਦਾਤਰ ਤਕਰੀਬਨ ਅਗਰ ਅਸੀਂ ਕਹੀਏ ਨਾ ਕਿ ਅਸੀਂ ਪਿਛਲੇ 2 ਸਾਲ ਤੋਂ ਸੁਣ ਰਹੇ ਹਾਂ ਮਤਲਬ ਕਿ ਅਸੀਂ ਕਥਾ ਕੀਰਤਨ ਜਾਂ ਇਹ ਚੀਜ਼ਾਂ ਤੇ ਉਹਦੇ ਵਿੱਚ ਨਾ ਅਕਾਲ ਤਖਤ ਨੂੰ ਟਾਰਗੇਟ ਕੀਤਾ ਜਾਂਦਾ ਹੈ ਜਿਵੇਂ ਜੀ ਬੀਬੀ ਪ੍ਰਬਲਿੰਕ ਕੋਰ ਦੀ ਆਪਾਂ ਗੱਲ ਕਰੀਏ ਤਾਂ ਆਪਾਂ ਉਹਨਾਂ ਦੀ ਬਹੁਤ ਸਾਰੀਆਂ ਤਕਰੀਰਾਂ ਸੁਣੀਆਂ ਨੇ ਉਹ ਬੜੀ ਵਧੀਆ ਗੱਲ ਕਰਦੇ ਨੇ ਬੜੇ ਅੱਛੇ ਤਰੀਕੇ ਨਾਲ ਉਹਨਾਂ ਦਾ ਅੰਦਾਜ਼ ਅੱਛਾ ਉਹਨਾਂ ਦੇ ਅੱਗੇ ਖਲਕਤ ਬਹੁਤ ਮੈਂ ਉਹਨਾਂ ਦੀ ਵੀਡੀਓ ਦੇਖੀ ਹੈ ਨਾ ਲੇਕਿਨ ਅਸੀਂ ਉਹਨਾਂ ਦੀਆਂ ਉਹ ਕਥਾ ਕੀਰਤਨ ਵਾਲੀ ਵੀਡੀਓ ਦੇਖਿਆ ਸਾਨੂੰ ਦੂਸਰੀਆਂ ਵੀਡੀਓ ਦਾ ਪਤਾ ਹੀ ਨਹੀਂ ਗਾ ਨਹੀਂ ਦੇਖੀਆਂ ਆ ਜਿਹੜਾ ਵੀਡੀਓ ਦੇ ਸਟਾਰਟਿੰਗ ਜੇ ਆਪਾਂ ਦੇਖਿਆ ਕਿ ਜੀ ਉਹ ਪਜਾਮਾ ਪਾਟਾ ਇਹ ਉਹ ਅੱਲਾ ਜਾਣੇ ਇਹ ਵੀਡੀਓ ਐਡਿਟ ਕੀਤੀ ਗਈ ਹੈ ਜਾਂ ਜਿਵੇਂ ਇਹ ਜੋ ਵੀ ਹੈ ਅੱਲਾ ਬਿਹਤਰ ਲੇਕਿਨ ਇਹ ਵੇ ਕਿ ਉਹਦੀ ਇੱਕ ਪਰਸਨਲ ਲਾਈਫ ਹੈ ਬੀਬੀ ਪ੍ਰਬਲੀਨ ਕੋਰ ਦੀ ਇੱਕ ਪਰਸਨਲ ਲਾਈਫ ਹੈ ਜਿਵੇਂ ਇਹਨਾਂ ਨੇ ਆਖਿਆ ਜੀ ਉਹ ਆਪਣੇ ਉਹ ਪਤਾ ਨਹੀਂ ਉਹਨਾਂ ਦਾ ਭਰਾ ਹੈ ਕਿ ਉਹਨਾਂ ਦਾ ਹਸਬੰਦ ਹੈ ਉਹ ਉਹਦਾ ਭਰਾ ਹੈ ਮੇਰਾ ਖਿਆਲ ਜਿਹੜੇ ਜਿਹੜੇ ਉਹ ਦਿਨ ਪਿੱਛੇ ਜੇ ਕੰਟਰੋਵਰਸੀ ਹੋਈ ਹੈ ਨਾ ਤੇ ਉਹ ਬੰਗਲਾ ਸਾਹਿਬ ਬੰਗਲਾ ਨੇ ਵੀਡੀਓ ਬਣਾਈ ਉਹ ਭਰਾ ਸਾਨੂੰ ਉਹਨਾਂ ਨੇ ਵੀਡੀਓ ਚ ਕਿਹਾ ਯਾਰ ਉਹ ਭਰਾ ਉਹਨਾਂ ਦੀ ਇੱਕ ਆਪਣੀ ਪਰਸਨਲ ਲਾਈਫ ਹੈ ਉਹ ਆਪਣੀ ਪਰਸਨਲ ਲਾਈਫ ਦਾ ਵਲੌਗ ਬਣਾ ਸਕਦੇ ਨੇ ਨਹੀਂ ਲੇਕਿਨ ਮੈਂ ਜ਼ਿਕਰੀਆ ਤੁਹਾਡੀ ਇਸ ਗੱਲ ਨਾਲ ਨਹੀਂ ਸਹਿਮਤ ਉਹ ਇਸ ਲਈ ਕਿ ਜਿਹੜਾ ਪ੍ਰਚਾਰਕ ਹੁੰਦਾ ਹੈ ਨਾ ਉਹ ਪ੍ਰਚਾਰਕ ਦੀ ਜਿਹੜੀ ਲਾਈਫ ਹੁੰਦੀ ਹੈ ਨਾ ਜੇਕਰ ਉਹ ਜਿਹੜਾ ਧਰਮ ਦਾ ਪ੍ਰਚਾਰਕ ਹੈ ਤੇ ਫਿਰ ਉਹਨੂੰ ਮੁਕੰਮਲ ਗੈਟ ਅਪ ਹਰ ਚੀਜ਼ ਧਰਮ ਵਾਲਾ ਹੋ ਜਾਣਾ ਚਾਹੀਦਾ ਉਹਨਾਂ ਦੇ ਹੈਗਾ ਤੇ ਉਹ ਹੁਣ ਜਿਸ ਤਰ੍ਹਾਂ ਕਿ ਇਹ ਕਹਿ ਰਹੇ ਨੇ ਕਿ ਉਹ ਉਹਨਾਂ ਦਾ ਜਿਹੜਾ ਪਹਿਰਾਵਾ ਹੈ ਜਾਂ ਉਹਨਾਂ ਨੇ ਪਾ ਕੇ ਏਜੰਸੀਆਂ ਦੇ ਥਰੂ ਆਏ ਨੇ ਲੇਕਿਨ ਮੈਂ ਇੱਥੇ ਇੱਕ ਹੋਰ ਗੱਲ ਐ ਕਰਾਂਗਾ ਮੈਂ ਯਾਰ ਇਹ ਦੇਖਣਾ ਕਿ ਆ ਬਾਬਾ ਜੀ ਜੋ ਬਿਆਨ ਕਰ ਰਹੇ ਨੇ ਕੀ ਇਹਨਾਂ ਦੇ ਕੋਲ ਇਹਦੀ ਕੋਈ ਦਲੀਲ ਹੈਗੀ ਹੈ ਉਹ ਸਾਹਮਣੇ ਦਲੀਲ ਵਸਾ ਕੇ ਯਾਰ ਉਹ ਦਲੀਲ ਕਿਤੇ ਸਾਹਮਣੇ ਦਿਖਾ ਰਹੇ ਗੱਲ ਹੀ ਸਮਝਦਾ ਪਿਆ ਯਾਨੀ ਕਿ ਜਿਵੇਂ ਇਹ ਕਹਿ ਰਹੇ ਨੇ ਕਿ ਜੀ ਉਹ ਉਹ ਇੰਜ ਕਰਦੀ ਹੈ ਕੋਲ ਖਿਲਾ ਰਹੀ ਹੈ ਫਲਾਨੀ ਜਗ੍ਹਾ ਜਾ ਕੇ ਮੇਰੀ ਅਸਲ ਇਹ ਮੈਂ ਇਹ ਕਹਾਂਗਾ ਕਿ ਇਹ ਸੋਸ਼ਲ ਮੀਡੀਆ ਦਾ ਦੌਰ ਹੈ ਇੱਥੇ ਲੋਕ ਹਿੱਟ ਵੀ ਹੁੰਦੇ ਨੇ ਤੇ ਅਗਰ ਇੱਕ ਆਮ ਜੀ ਗੱਲ ਕੀਤੀ ਉਹਨੂੰ ਵੀ ਹਵਾ ਬਣਾਇਆ ਦਿੱਤਾ ਜਾਂਦਾ ਹੈ ਤੇ ਬਾਜ਼ੁਕਾਤ ਬੜੀਆਂ-ਵੜੀਆਂ ਵੜੀਆਂ ਗੱਲਾਂ ਕੀਤੀਆਂ ਜਿਹਨੀਆਂ ਉਹਨਾਂ ਦੀ ਵੈਲਿਊ ਨਹੀਂ ਕੀਤੀ ਜਾਂਦੀ ਜਿਸ ਤਰ੍ਹਾਂ ਕਿ ਇਹ ਕਹ ਰਹੇ ਕਿ بڑے-ਬڑے ਅੱਛੇ ਪ੍ਰਚਾਰਕ ਨੇ ਉਹਨਾਂ ਨੂੰ ਵੈਲਿਊ ਨਹੀਂ ਕੀਤਾ ਜਾਂਦਾ ਲੇਕਿਨ ਸੋਸ਼ਲ ਮੀਡੀਆ ਦੇ ਹਿੱਟ ਪ੍ਰਚਾਰਕ ਨੇ ਜਿਹੜੇ ਉਹਨਾਂ ਨੂੰ ਵੈਲਿਊ ਕੀਤਾ ਜਾਂਦਾ ਅਸਲ ਮੁੱਦਾ ਇਹ ਵੇ ਜਿਸ ਤਰ੍ਹਾਂ ਕਿ ਆਪਣੇ ਵੀ ਇਹ ਨਾਸਰ ਮਦਨੀ ਸਾਹਿਬ ਨੇ ਉਹ ਸੋਸ਼ਲ ਮੀਡੀਆ ਤੇ ਹਿੱਟ ਪ੍ਰਚਾਰਕ ਨੇ ਬਹੁਤ ਵਾਇਰਲ ਨੇ ਖਾਲੀ ਉਹ ਮذ ਧਰਮ ਪ੍ਰਚਾਰਕ ਨਹੀਂ ਕਿ ਉਹ ਵੈਸੇ ਵੀ ਮਤਲਬ ਕਿ ਤਕਰੀਰਾਂ ਤਕਰੀਰਾਂ ਕਰਦੇ ਨੇ ਤੇ ਉਹ ਬਹੁਤ ਹਿੱਟ ਨੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਵੈਲਿਊ ਦਿੱਤੀ ਜਾਂਦੀ ਵੈਲਿਊ ਦਿੱਤੀ ਜਾਂਦੀ ਕਿਉਂਕਿ ਇਹ ਜਿਹੜ ਦੇ ਵਿੱਚ ਫਿਰ ਇਹ ਮਤਲਬ ਕਿ ਨਾਪਣ ਦਾ ਕਿਸੇ ਨੂੰ ਚੈੱਕ ਕਰਨ ਦਾ ਪੈਮਾਨਾ ਹੀ ਸੋਚ ਮੈਂ ਇਹ ਗੱਲ ਇੱਕ ਹੀ ਐਂਡ ਕਰਾਂਗੇ ਕਿ ਯਾਰ ਉਹਨਾਂ ਨੇ ਇਹ ਕਿਹਾ ਕਿ ਉਹ ਮੁਸਲਮਾਨ ਬੀਬੀ ਦੇ ਨਾਲ ਬੰਗਲਾ ਸਾਹਿਬ ਦੇ ਅੰਦਰ ਜ਼ਿਆਦਤੀ ਦੀ ਕੰਟਰੋਵਰਸੀ ਸਟਾਰਟ ਹੋਈ ਹੈ ਤੇ ਉਹਨਾਂ ਨੇ ਇੱਕ ਆਪਣਾ ਮੁੱਦਾ ਪੇਸ਼ ਕੀਤਾ ਕਿ ਸਾਰਿਆਂ ਤੇ ਇੱਕੋ ਹੀ ਕਾਨੂੰਨ ਲਾਗੂ ਹੋਣਾ ਚਾਹੀਦਾ ਬੰਗਲਾ ਸਾਹਿਬ ਜੰਦਰ ਉਹ ਸਿਰਸਿਆਂ ਵਾਸਤੇ 10-10 ਕੈਮਰੇ ਲੱਗੇ ਨੇ ਤੇ ਕਿਸੇ ਦੂਸਰੇ ਆਮ ਬੰਦੇ ਨੂੰ ਕੈਮ ਵੀਡੀਓ ਨਹੀਂ ਬਣਾਉਂਦੇ ਇਹ ਗੱਲ ਸੁਣੋ ਉਹਨਾਂ ਨੇ ਇੱਕ ਇਹ ਗੱਲ ਕੀਤੀ ਤੇ ਹੁਣ ਉਹਨਾਂ ਦੇ ਖਿਲਾਫ ਕਿਤਨੇ ਮਤਲਬ ਕਿ ਆ ਲੋਕ ਉੱਠ ਪਏ ਨੇ ਆਣ ਕੇ ਆ ਬਾਬਾ ਜੀ ਨਾਮ ਭੁੱਲ ਰਿਹਾ ਸੌਰੀ ਕਿ ਇਹਨਾਂ ਨੇ ਵੀ ਕਿਹਾ ਜਾਂ ਹੋਰ ਵੀ ਕਈ ਕਹਿ ਰਹੇ ਨੇ ਕਿ ਜੀ ਉਹ ਇੰਜ ਤੇ ਉੰਜ ਫਲਾਨੀ ਇਸ ਤਰ੍ਹਾਂ ਦੀ ਔਰਤ ਇਹ ਗੱਲ ਕਰਾਂਗਾ ਇਹ ਕੀ ਕੀ ਇੱਕ ਕਿਸੇ ਕੁਝ ਧਰਮ ਇਸ ਚੀਜ਼ ਦੀ ਆਜ਼ਾਦਤ ਦਿੰਦਾ ਨਹੀਂ ਯਾਰ ਧਰਮ ਦੀ ਗੱਲ ਨਹੀਂ ਇੱਥੇ ਪਹਿਲੀ ਗੱਲ ਏ ਮੈਂ ਇਹ ਗੱਲ ਕਰਾਂਗਾ ਕਿ ਉਹਨਾਂ ਨੇ ਇੱਕ ਪੋਜ਼ਿਟਿਵ ਗੱਲ ਕੀਤੀ ਪ੍ਰਬਲਿੰਗੌਰ ਨੇ ਬੀਬੀ ਪ੍ਰਬਲਿੰਗੌਰ ਨੇ ਇਹ ਗੱਲ ਕੀਤੀ ਨਾ ਜਿੱਥੋਂ ਕੌਂਟਰੋਵਰਸੀ ਸਟਾਰਟ ਹੋਈ ਉਹ ਪੋਜ਼ਿਟਿਵ ਗੱਲ ਸੀ ਤੇ ਉਹਨਾਂ ਨੇ ਕਿਹਾ ਜੀ ਇੰਜ ਮਤਲਬ ਕਿ ਗੁਰਦੁਆਰਿਆਂ ਦਾ ਇਮੇਜ ਡਾਊਨ ਹੁੰਦਾ ਉਹਨਾਂ ਨੇ ਕਿਹਾ ਉਹਨਾਂ ਦੇ ਸੋਚ ਦੇ ਮੁਤਾਬਕ ਤੇ ਉਸ ਚੀਜ਼ ਨੂੰ ਇੰਨਾ ਹਵਾ ਬਣਾਇਆ ਗਿਆ ਕਿ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਵਗੈਰਾ ਉਰਾ ਪਰ ਉਹਨਾਂ ਦੇ ਖਿਲਾਫ ਨੈਗੇਟਿਵਿਟੀ ਇਕੱਠੀ ਕਰਕੇ ਇੱਕ ਉਬਾਲ ਜਾਂ ਆ ਗਿਆ ਹਾਂ ਉਬਾਲ ਉਬਾਲ ਜਾਂ ਪਾਇਆ ਗਿਆ ਮਤਲਬ ਕਿ ਉਹਨਾਂ ਦੀ ਨੈਗੇਟਿਵਿਟੀ ਨੂੰ ਇਹ ਨਹੀਂ ਸੋਚਿਆ ਗਿਆ ਕਿ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿ ਆ ਉਹ ਸਹੀ ਹੈ ਕਿ ਨਹੀਂ ਸਹੀ ਹੈ ਕਿ ਨਹੀਂ ਜੜ ਚੱਕ ਕਰੋ ਹਾਂ ਜੀ ਪਹਿਲੇ ਉਸ ਗੱਲ ਦਾ ਇਹ ਨਹੀਂ ਕਿ ਵੀ ਉਹ ਜੀ ਕਿਸੇ ਨੇ ਕੋਈ ਮਸ਼ਹੂਰ ਹੋ ਗਿਆ ਤੇ ਹੁਣ ਤੁਸੀਂ ਲਤਾ ਕਿਚਨੀਆਂ ਸ਼ੁਰੂ ਕਰ ਦਿਓ ਜਾਂ ਕੋਈ ਮਤਲਬ ਕਿ ਚੰਗੀ ਗੱਲ ਕਰਦਾ ਤੇ ਤੁਸੀਂ ਉਹਦਾ ਬੈਕਗ੍ਰਾਉਂਡ ਲੈ ਕੇ ਆ ਜਾਓ ਹਾਂ ਉਹ ਹਾਲ ਦੀ ਘੜੀ 'ਚ ਜਿਹੜੀ ਗੱਲ ਕਰ ਰਿਹਾ ਉਹਦੀ ਕੀ ਵੈਲਿਊ ਏ ਵਾਕਈ ਇੰਜ ਹੋ ਰਿਹਾ ਯਾ ਇਹ ਗੱਲ ਤੇ ਉਹੀ ਹੈ ਨਾ ਮੈਂ ਕੋਈ ਗੱਲ ਕਰਨਾ ਪਿਆ ਮੈਂ ਕਿ ਉਹਨਾਂ ਨੇ ਆਖਿਆ ਕਿ ਜੀ ਉਹ ਵੀਡੀਓ ਨਹੀਂ ਬਣਾ ਦਿੱਤੀ ਗਈ ਮੁਸਲਮਾਨ ਬੀਬੀ ਨੂੰ ਜਾਂ ਜੋ ਵੀ ਹੈ ਮੈਂ ਇਹ ਕਹਿਣਾ ਕਿ ਉਸ ਗੱਲ ਦਾ ਜਿਹੜੇ ਆਮ ਲੋਗ ਨੇ ਜਿਹੜੇ ਯਾਨੀ ਕਿ ਅੱਜਕੱਲ ਬਹੁਤ ਵੀਡੀਓ ਚੱਲ ਰਹੀਆਂ ਉਹਨਾਂ ਦੀ ਆਮ ਲੋਗ ਉਹਨਾਂ ਦੀ ਪਰਸਨਲ ਲਾਈਫ ਨੂੰ ਅਟੈਕ ਕਰ ਰਹੇ ਨੇ। ਕੀ ਇਹ ਇਸ ਤਰ੍ਹਾਂ ਕਰਨਾ ਕੀ ਕੋਈ ਇਜਾਜ਼ਤ ਹੈ ਯਾਰ? ਯਾਰ ਇਸ ਤਰ੍ਹਾਂ ਵੀ ਨਹੀਂ ਹੋਣਾ ਚਾਹੀਦਾ। ਨਹੀਂ ਹੋਣਾ ਚਾਹੀਦਾ ਨਾ। ਨਹੀਂ ਹੋਣਾ ਜੀਦਾ ਲੇਕਿਨ ਕਿਉਂਕਿ ਯਾਰ ਸੋਸ਼ਲ ਮੀਡੀਆ ਇੱਥੇ 네ਗੈਟਿਵਿਟੀ ਹੀ ਚੱਲਦੀ ਹੈ। ਇੱਥੇ ਪੋਜ਼ਿਟਿਵਿਟੀ ਨਹੀਂ ਚੱਲਦੀ। ਪੋਜ਼ਿਟਿਵ ਬੰਦੇ ਨੂੰ 200 ਬੰਦਾ ਨਹੀਂ ਵੇਖਦਾ। ਨੇਗੇਟਿਵ ਬਡੇ ਮੰਨੇ ਨੂੰ 1 ਮਿੰਟ ਚ 2-2 ਲੱਖ ਬੰਦਾ ਵੇਚ ਜਾਂਦਾ ਇਹ ਇਹ ਬਾਬਾ ਜੀ ਦੀ ਵੀ ਗੱਲ ਠੀਕ ਹੈ ਕਿ ਅਕਾਲ ਤਖਤ ਜਾਂ ਇਧਰ ਉਧਰ ਜਿੰਨੇ ਵੀ ਨੇ ਉਹ ਮਤਲਬ ਕਿ ਇਸ ਤਰ੍ਹਾਂ ਦੇ ਕਈ ਲੋਕ ਨੇ ਜੋ ਕਿ ਸਰਕਾਰ ਦੇ ਏਜੰਡੇ ਤੇ ਕੰਮ ਕਰਦੇ ਨੇ ਜੋ ਕਿ ਸਰਕਾਰੀ ਬੰਦੇ ਨੇ ਇਸ ਤਰ੍ਹਾਂ ਨੇ ਕਿਹਾ ਇਸ ਸਰਕਾਰੀ ਸੰਤ ਉਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਦੋਨਾਂ ਨੇ ਜੋ ਕਹਿੰਦੇ ਸਰਕਾਰੀ ਸੰਤ ਹਾਂ ਮੈਨੂੰ ਸੇ ਇੰਗਤੂ ਮਾ ਹਾਂ ਸਰਕਾਰ ਨੇ ਸਰਕਾਰੀ ਸੰਤ ਕਹਿੰਦੇ ਨੇ ਕਿ ਵੀ ਉਹ ਸਰਕਾਰ ਦੇ ਗਏ ਤਰੀਕੇ ਉਹਨਾਂ ਨੇ ਕਹਿੰਦਾ ਮਤਲਬ ਕਿ ਜਿਵੇਂ ਉਹ ਜਾ ਕੇ ਗੰਗਾ ਨਾਤੇ ਨੇ ਹਾਂ ਤੇ ਉਹ ਸਿੱਖ ਲੈ ਜਾਂਦੇ ਨਹੀਂ ਸਿੱਖ ਜਾਂਦੇ ਨਹੀਂ ਕਿ ਤੇ ਗੁਰੂ ਨੇ ਵੀ ਮਨਾ ਕੀਤਾ ਲੇਕਿਨ ਉਹਨਾਂ ਨੇ ਇਹ ਅਮਲ ਕਰਕੇ ਦੱਸਿਆ ਕਿ ਸੇਖਾ ਕਰੋ ਕਰ ਵੀ ਲੈਣਗੇ ਤੇ ਕੁਛ ਨਹੀਂ ਨਹੀਂ ਇਹ ਗਲਤ ਹੈ ਫਿਰ ਲੇਕਿਨ ਮਤਲਬ ਕਿ ਇਹ ਹੈ ਤੇ ਗਲਤ ਹੈ ਹਾਂ ਲੇਕਿਨ ਉਹਨਾਂ ਨੇ ਉਹਨਾਂ ਦੇ ਜਿਹੜੇ ਫਾਲੋਅਰ ਨੇ ਮੰਨਣ ਵਾਲੇ ਨੇ ਉਹਨਾਂ ਨੇ ਜੋ ਯਾਰ ਕੋ ਫਿਰ ਵੀ ਕਿਹੜੀ ਗੱਲ ਨਾ ਵੀ ਲਿਆ ਲੇਕਿਨ ਇਹ ਚੀਜ਼ ਹੌਸਤਾ ਹੌਸਤਾ ਇੰਪੈਕਟ ਬਣਦੀ ਹੈ ਹਾਂ ਹੌਸਤਾ ਹੌਸਤਾ ਫਰਕ ਆਉਂਦਾ ਜਾਂਦਾ ਫਿਰ ਤੁਹਾਡੇ ਧਰਮ ਜੇ ਮਜ਼ਲਬ ਜੇ ਹੋਲੀ ਹੋਲੀ ਚੀਜ਼ਾਂ ਚੀਨ ਜੋ ਹੈ ਹਾਂ ਵੀਡੀਓ ਦਾ ਦੋਸਤੋ ਇੱਥੇ ਐਂਡ ਕਰਨੇ ਆ ਤੇ ਹਮੇਸ਼ਾ ਬੰਦੇ ਨੂੰ ਪੋਜ਼ਿਟਿਵ ਰਹਿਣਾ ਚਾਹੀਦਾ ਬੱਦੀ ਘਾਟੀ ਬੰਦੇ ਨਾਲ ਹੁੰਦੀ ਰਹਿੰਦੀ ਹੈ ਜੋ ਗਲਤੀਆਂ ਕਰਤਾਈਆਂ ਹੋਣ ਮਾਫ ਕਰਿਆ ਕਰੋ ਇੱਕ ਦੂਸਰੇ ਬਰਦਾਸ਼ਤ ਹੋਣੀ ਚਾਹੀਦੀ ਹੈ ਇਹ ਬਰਦਾਸ਼ਤ ਉਰਦੂ ਦਾ ਲਫ਼ਜ਼ ਪੰਜਾਬੀ ਵਿੱਚ ਭਰਤਾਂ ਨਹੀਂ ਕੀ ਕਹਿੰਦੇ ਨੇ ਤੇ ਅਗਰ ਕਿਸੇ ਵੀ ਬੰਦੇ ਨੂੰ ਕੋਈ ਮਤਲਬ ਸਾੜਿਆ ਇਸ ਗੱਲ ਨਾਲ ਐਗਰੀ ਜਾਂ ਨਾਟ ਐਗਰੀ ਕਰਦਾ ਹੈ ਤੁਹਾਨੂੰ ਸਾਨੂੰ WhatsApp ਤੇ ਵੀ ਗੱਲ ਕਰ ਸਕਦਾ ਹੈ ਕਮੈਂਟਸ ਵੀ ਕਰ ਸਕਦਾ ਹੈ ਉਸ ਕਮੈਂਟਸ ਬਾਕਸ ਵੀ ਓਪਨ ਹੈ ਤੇ WhatsApp ਮੈਸੇਜ ਵੀ ਕਰ ਸਕਦਾ ਕਾਲ ਵੀ ਕਰ ਸਕਦਾ ਕਿਉਂਕਿ ਅਸੀਂ ਆਪਣਾ ਇੱਕ ਪਰਸਨਲ 뷰 ਦਿੱਤਾ ਹੁੰਦਾ ਹੈ ਇਹ ਕੋਈ ਮਤਲਬ ਕਿ ਅਸੀਂ ਕੋਈ ਲਕੀਰ ਨਹੀਂ ਹੁੰਦੀ ਹਾਂ ਕੋਈ ਲਕੀਰ ਨਹੀਂ ਕਿ ਵੀ ਅਸੀਂ 100% ਇੰਜ ਬਾਜ਼ਾਰ ਦਾ ਬੰਦਾ ਜਜ਼ਬਾਤਾਂ ਛਾ ਕੇ ਬੋਲ ਜਾਂਦਾ ਕਿਉਂਕਿ ਸਾਡੇ ਅਸੀਂ ਆ ਮੁਸਲਮਾਨ ਫਿਰ ਇਸ ਪੰਜਾਬ 'ਚ ਬੈਠੇ ਆ ਉਸ ਪੰਜਾਬ ਦੇ ਹਾਲਾਤ ਕੀ ਨੇ ਇਹ ਸੇਖੀ ਜੰਮ ਦੇ ਉਨਡੂ ਕੀ ਮਾਮਲਾਦ ਕੀ ਨੇ ਉਹਨਾਂ ਨੂੰ ਅਸੀਂ ਇੰਨੇ ਅੱਛੇ ਤਰੀਕੇ ਨਾਲ ਨਹੀਂ ਜਾਣਦੇ ਤੇ ਇਸ ਲਈ ਕੋਈ ਬੋਲਣ ਚ ਕਿਸੇ ਦਾ ਨਾਮ ਲੈਣ ਚ ਕਿਸੇ ਦਾ ਦਿਲ ਦੁਖਿਆ ਹੋਵੇ ਕਿਸੇ ਦਾ ਦਿਲ ਦੁਖਿਆ ਹੋਵੇ ਤੇ ਉਹਦੇ ਵਾਸਤੇ ਮਾਫ਼ਰਤ ਹੈ ਤੇ ਤੁਸੀਂ ਪੰਜਾਬੀ ਭਰਾ ਹੋਣ ਦਾ ਸਬੂਤ ਦਿਹਾ ਜੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਵੀ ਮੇਰੇ ਨਾਲ ਅੱਲਾਹ ਲਿਕੇ ਬਾਦ